ਮੇਰਾ ਇੱਕ ਹੋਰ ਹੈ ਚਾਚੇ ਦਾ ਮੁੰਡਾ ਸਤਨਾਮ। ਪਹਿਲਾਂ ਆਪਾਂ ਉਧਰਲੇ ਘਰੇ ਜਾਵਾਂਗੇ, ਇੱਧਰਲੇ ਘਰ ਤਾਂ ਬਾਅਦ ਚ ਆਵਾਂਗੇ, ਕਿਉਂਕਿ
ਬੇ ਬੱਸ ਬੱਸ, ਬਹੁਤਾ ਨਾ ਬੋਲ। ਤੁਹਾਡੇ ਵੀ ਬਾਪੂ ਜੀ ਹੁਣੀ ਤਿੰਨ ਭਾਈ ਸੀ, ਤੁਹਾਡਾ ਵੱਡਾ ਬੁੜਾ ਕਿਉਂ ਛੜਾ ਰੱਖਿਆ ਤੀ ਹੈਂ? ਤੁਸੀਂ ਕਿਉਂ ਉਹਦੀ ਜ਼ਮੀਨ ਨਹੀਂ ਸਾਂਭੀ?
ਇਹ ਸੋਨੂੰ ਵੀ ਪਤਾ, ਇਹ ਮੈਨੂੰ ਵੀ ਪਤਾ ਹੈ। ਜੇਕਰ ਇਹ ਤੰਗ ਸੀ ਫੇਰ ਹੀ ਇਹਨੇ ਕੋਈ ਸਟੈਪ ਚੱਕਿਆ।
अरे भैया, छोड़ो मेरे आदमी को। क्या हुआ, बताओ तो सही।
ਕਿਰਨਾ ਰਾਣੀ, ਦੇਖੀ ਗੱਡੀ ਨਾ ਆ ਜੇ ਕਿਤੇ, ਲੰਘਿਆ ਬੋਚ ਕੇ।
ओहो।
ਹਾਂ।
सरदार जी।
ਹਾਂ।
ਹੌਲੀ ਚਲੋ, ਹੌਲੀ।
ਕੋਈ ਨਹੀਂ, ਕੋਈ ਨਹੀਂ, ਆ ਜਾ, ਆ ਜਾ। ਹੌਲੀ ਨੂੰ ਕਿਹੜਾ ਆਪਾਂ ਭੱਜੇ ਜਾਂਦੇ ਆ, ਹੌਲੀ ਹੌਲੀ ਤਾਂ ਜਾਂਦੇ ਆ। ਆ ਜਾ ਕਿਰਾਂ।
सरदार जी।
ਹਾਂ।
गर्मी भी कितनी होगी।
ਇਹ ਗਰਮੀ ਤਾਂ ਫਿਰ ਹੁਣ ਰੱਬ ਦੇ ਸਹਾਰੇ ਆ। ਆ ਜਾ ਕੇਰਾਂ ਫਟਾਫਟ, ਇੱਥੋਂ ਚੜ੍ਹ ਜਾ ਕੇਰਾਂ।
कितनी कु दूर है?
ਲੈ, ਕਿਤਨੀ ਕੁ ਦੂਰ ਨੂੰ ਕਿਹੜਾ 10 ਕੋਹ ਆ ਗਏ, ਹਜੇ ਕਰਮਾਂ ਤਾਂ ਚਾਰ ਆਏ ਆ, ਨਾਲੇ ਆਹੀ ਰਹਿ ਗਿਆ 10 ਕੁ ਕਰਮਾਂ।
ओहो। सरदार जी, मुझे तो भूख भी लगी, प्यास भी लगी हुई है मुझे।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਘਰੇ ਜਾ ਕੇ ਨਾ ਤੈਨੂੰ, ਜਦੋਂ ਤੈਨੂੰ ਤੌੜੇ ਦਾ ਪਾਣੀ ਪਿਆਇਆ ਤੇ ਨਾਲੇ ਖਵਾਈ ਰੋਟੀ, ਦੇਖੀ ਤਾਂ ਸਹੀ।
तौड़ा? तौड़ा क्या होता है?
ਥੋੜਾ ਉਹ ਘੜਾ, ਘੜਾ, ਘੜਾ।
घड़ा।
ਹਾਂ।
ठीक है।
ਹਾਂ, ਹਾਂ, ਚੱਲ, ਬੋਲੀ ਤਾਂ ਸਿੱਖ ਗਈ। ਆ ਜਾ ਕੇਰਾਂ, ਬਸ ਆ ਨੇੜੇ ਰਹਿ ਗਿਆ ਆਪਣਾ ਘਰ ਹੁਣ ਤਾਂ।
सरदार जी।
ਹਾਂ।
आपकी भाभी तो नहीं बोलेगी ना?
ਉਹ ਕਿਉਂ ਬੋਲੂਗੀ? ਨਾਲੇ ਮੈਂ ਹੈਗਾ ਨਾ। ਚੱਲ, ਕਈ ਵਾਰੀ ਗੁੱਸੇ 'ਚ ਕੁਛ ਕਹਿ ਵੀ ਜਾਂਦਾ ਹੈ, ਤੂੰ ਗੁੱਸਾ ਨਾ ਕਰੀਂ ਕਿਸੇ ਗੱਲ ਦਾ।
ओहो। हाँ। सरदार जी, मैंने क्यों गुस्सा करना?
ਆ ਜਾ, ਫਟਾਫਟ ਆ ਜਾ।
सरदार जी। ਹੌਲੀ चलो।
ਕੀ ਗੱਲ, ਥੱਕ ਗਈ?
मुझे तो ना भूख प्यास, पैदल ਤੁਰਿਆ नहीं जाता।
ਚੱਲ ਕੋਈ ਨਹੀਂ, ਬਸ ਹੁਣ ਤਾਂ ਘਰ ਨੇੜੇ ਰਹਿ ਗਏ। ਐਂ ਕਰਦੇ ਆਂ, ਆਪਾਂ ਨਿੰਮ ਥੱਲੇ ਬਹਿੰਦੇ ਆਂ 2-4 ਮਿੰਟ।
ये गांव के घर भी पास ही आ गए ना।
ਤੇ ਹੋਰ, ਆਹ ਦੇਖੋ ਆਪਣਾ ਘਰ, ਉਹ ਸਾਹਮਣੇ ਦੀਂਹਦਾ ਜਿਹੜੇ ਤੇ ਟੈਂਕੀ ਪਈ ਹੈ ਕਾਲੇ ਰੰਗ ਦੀ।
वो अपना घर है?
ਹਾਂ, ਬਸ ਨੇੜੇ ਹੀ ਹੈ, ਬਸ ਤੂੰ ਥੋੜਾ ਜਿਹਾ ਇੱਧਰ ਰੱਖ।
ठीक है सरदार जी।
ਆ ਜਾ, ਆ ਜਾ।
सरदार जी।
ਹਾਂ।
आप तो बोलते हो कि हमारा घर पास ही है, अब हम वहां पर क्यों बैठे हैं, चलते क्यों नहीं?
ਉਹ ਚੱਲਾਂਗੇ, ਚੱਲਾਂਗੇ, ਮਾੜਾ ਜਿਹਾ ਸ਼ਾਂਤੀ ਲੈ, ਨਹੀਂ ਤਾਂ ਦਮ ਲੈ ਲਿਆ। ਤੇ ਨਾਲੇ ਤੈਨੂੰ ਪਤਾ ਨਾ, ਜੇ ਆਪਾਂ ਸਿੱਧੇ ਘਰ ਨੂੰ ਜਾਵਾਂਗੇ ਤਾਂ ਮੇਰੀਆਂ ਭਰਜਾਈਆਂ ਉਹ ਲੜ ਪੈਣਗੀਆਂ ਆਪਣੇ ਨਾਲ। ਤੇ ਆਪਾਂ, ਮੇਰਾ ਇੱਕ ਹੋਰ ਹੈ ਚਾਚੇ ਦਾ ਮੁੰਡਾ ਸਤਨਾਮ, ਪਹਿਲਾਂ ਆਪਾਂ ਉਧਰਲੇ ਘਰੇ ਜਾਵਾਂਗੇ, ਇੱਧਰਲੇ ਘਰ ਤਾਂ ਬਾਅਦ ਚ ਆਵਾਂਗੇ, ਕਿਉਂਕਿ ਉਹਨੇ ਮੈਨੂੰ ਰਾਏ ਦਿੱਤੀ ਸੀ ਵੀ ਤੂੰ ਉੱਥੇ ਜਾ ਕੇ ਵਿਆਹ ਕਰਵਾ ਲਿਆ।
अच्छा, अभी हम उसके घर में जाएंगे?
ਹਾਂ, ਫੇਰ ਆਪਣੇ ਇਸ ਘਰੇ ਆਵਾਂਗੇ।
ओहो सरदार जी, आप इतना डरते क्यों भाभी से?
ਡਰ ਤਾਂ ਲੱਗਦਾ ਹੀ ਹੈ ਨਾ। ਪਹਿਲਾਂ ਮੈਂ ਉਹਨਾਂ ਦੇ ਬਹੁਤ ਨੇੜੇ ਨੇੜੇ ਕੰਮ ਕੀਤੇ ਨੇ, ਉਹ ਥੋੜਾ ਜਿਹਾ ਫਿਰ ਮੈਨੂੰ ਜਿਵੇਂ ਉਹਨਾਂ ਦੇ ਚਲਾਉਂਦੇ ਰਹੇ, ਉਵੇਂ ਹੀ ਚੱਲਦਾ ਰਿਹਾ। ਦਿਲ 'ਚ ਡਰ ਤਾਂ ਬਹਿ ਹੀ ਜਾਂਦਾ ਨਾ।
फिर तो सरदार जी वो बोलेंगे कि आप शादी करके लेके आए हैं।
ਮਾੜਾ ਮੋਟਾ ਤਾਂ ਬੋਲਣਗੇ ਹੀ। ਜਦੋਂ ਸਤਨਾਮ ਹੋਇਆ ਬਸ ਫਿਰ ਆਪਾਂ ਨੂੰ ਘਰੇ ਛੱਡ ਦੂ, ਮੁੜ ਕੇ ਆਪਾਂ ਦਵਾਲ ਨਹੀਂ, ਮੁੜ ਕੇ ਕਦੋਂ ਦਵਾਲ ਹੈ, ਠੀਕ ਹੈ ਨਾ?
फिर तो हमारा अपना घर होगा।
ਹਾਂ।
हम यो कहेंगे वो करेंगे, किसी की सुनेंगे मत।
ਹਾਂ, ਤੂੰ ਤਾਂ ਆਪ ਹੀ ਬਹੁਤ ਸਿਆਣੀ ਐ। ਸੱਚੇ ਪਾਤਸ਼ਾਹ, ਉਹ ਰੱਬਾ, ਤੂੰ ਉਹਦੇ ਦਾ ਕਿੱਥੇ ਬੈਠਾ ਸੀ, ਅੱਜ ਮੇਰੀ ਸੁਣੀ ਐ। ਚੱਲ ਕੋਈ ਨਹੀਂ ਭਗਵਾਨੇ, ਚੱਲ ਚੱਲੀਏ ਹੁਣ ਆਪਾਂ।
तभी तो सरदार जी भगवान ने आपको हमारे पास भेजा।
ਹਾਂ, ਸਹੀ ਬਾਤ ਹੈ। ਆਪਣੇ ਕਰਮਾਂ ਦਾ ਸੰਜੋਗ ਸੀ ਨਾ।
वो क्या होता है?
ਜਾਣੀ ਆਪਣਾ ਮੋਹ ਪ੍ਰੇਮ ਰਲਣਾ ਸੀ ਨਾ।
अच्छा।
ਹਾਂ।
ठीक है।
ਚੱਲ ਆ ਜਾ, ਆਪਣੀ ਸ਼ਾਦੀ ਹੋਣੀ ਸੀ, ਆ ਜਾ, ਆ ਜਾ।
ठीक है।
ਹੁਣ ਆਪਾਂ ਛੋਟੇ ਭਰਾ ਕੋਲੇ ਚੱਲਦੇ ਆਂ, ਉਹ ਆਪਾਂ ਨੂੰ ਘਰੇ ਛੱਡ ਦੂ ਇਧਰਲੇ ਪਾਸੇ।
ठीक है जी।
ਆ।
ਹੋਰ ਬਿੱਕਰ ਸਿਆਂ?
ਹਾਂ।
ਉੱਥੇ ਵਧੀਆ ਰਿਹਾ?
ਮੈਂ ਕਹਿੰਦਾ ਬਹੁਤ ਵਧੀਆ ਰਹੇ।
ਕੋਈ ਪਰੇਸ਼ਾਨੀ ਤਾਂ ਨਹੀਂ ਆਈ?
ਜਮਾ ਵੀ ਨਹੀਂ ਆਈ। ਜਿਹੜੇ ਤੂੰ ਦੱਸ ਪਾਈ ਸੀ ਨਾ, ਮੁੰਡਾ ਬੜਾ ਸਿਆਣਾ ਨਿਕਲਿਆ ਉਹ, ਬਹੁਤ ਹੀ ਲਾਇਕ, ਪੂਰੀ ਸੇਵਾ ਕੀਤੀ ਮੇਰੀ ਉਹਨੇ।
ਚੰਗੀ ਗੱਲ ਆ।
ਹਾਂ, ਸਤਨਾਮ ਹੈਗੇ ਆ ਤੇਰੇ ਸੈੱਲ ਬਾਹਰ।
ਉੱਥੇ ਮੁੰਡੇ ਆਪਣੇ ਬਹੁਤ ਹੈਗੇ ਆ ਮਿੱਤਰ।
ਹਾਂ, ਆ ਜਾ, ਆ ਜਾ, ਕੋਈ ਨਹੀਂ, ਸੰਗ ਨਾ।
ਕੋਈ ਨਾ, ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ, ਮੈਂ ਤੁਹਾਡੇ ਨਾਲ ਆ।
ਬਸ ਠੀਕ ਹੈ, ਕੇਰਾਂ ਸਾਨੂੰ ਘਰੇ ਵੜਦੇ ਕਰ।
ਤੂੰ ਫਿਕਰ ਕਿਉਂ ਕਰਦਾ ਬਿੱਕਰਾ?
ਉਹ ਤਾਂ ਹੈ।
ਤੂੰ ਆਪਦੀ ਜਾਇਦਾਦ 'ਚ ਬੈਠਣਾ।
ਹਾਂ।
ਤੈਨੂੰ ਅਗਲੇ ਨੇ ਕੁੜੀ ਦਿੱਤੀ ਆ, ਤੂੰ ਤਾਂ ਹੀ ਲੈ ਕੇ ਆਇਆ।
ਇਹ ਤਾਂ ਹੈ।
ਤੂੰ ਕਿਹੜਾ ਧੱਕੇ ਨਾਲ ਲਿਆਇਆ?
ਮੈਂ ਕੋਈ ਕੱਢ ਕੇ ਨਹੀਂ ਲਿਆਇਆ।
ਹਾਂ।
ਹਾਂ।
ਮੈਨੂੰ ਤਾਂ ਸਵੇਰੇ ਮੁੰਡੇ ਦਾ ਫੋਨ ਵੀ ਆਇਆ ਸੀ, ਉਹ ਵੀ ਕਹਿੰਦਾ ਤਾਏ ਨਾਲ ਗੱਲ ਕਰਾ, ਕਿੰਨੇ ਦਿਨ ਹੋ ਗਏ ਦੇਖਿਆ ਨਹੀਂ। ਮੈਂ ਤਾਂ ਬਹਾਨਾ ਜਿਹਾ ਬਣਾਤਾ ਵੀ ਬਾਹਰ ਗਿਆ ਵਿਆ। ਤੇ ਤੂੰ ਵੀ ਨਾ ਹੁਣ ਜਾ ਆਉਂਦਾ ਸਰਪੰਚ ਕੋਲੇ ਤੇ ਨਾਲੇ ਰਿਸ਼ਤੇਦਾਰੀਆਂ 'ਚ ਫੋਨ ਕਰ ਲਾ ਬਹਾਨੇ ਨਾਲ।
ਓਏ ਮੈਂ ਤਾਂ ਸਾਰੇ ਕਿਤੇ ਰਿਸ਼ਤੇਦਾਰੀਆਂ 'ਚ ਫੋਨ ਕਰਤੇ, ਸਾਰੇ ਪੰਚਾਂ ਸਰਪੰਚਾਂ ਨੂੰ ਕਹਿਤਾ। ਫਿਕਰ ਤਾਂ ਹੁਣ ਮੈਨੂੰ ਵੀ ਵੜ ਵੜ ਖਾਂਦਾ ਵੀ ਕਿੰਨਾ ਕੁ ਚਿਰ ਮੁੰਡੇ ਨੂੰ ਝੂਠ ਬੋਲੀ ਜਾਵਾਂਗੇ, ਹੈਂ। ਨਾਲੇ ਫਿਕਰ ਆ ਵੀ ਪਤਾ ਨਹੀਂ ਕਿੱਥੇ ਹੋਊ, ਕਿੱਧਰ ਗਿਆ ਹੋਊ।
ਨਾਲੇ ਜੇ ਕੋਈ ਗੱਲਬਾਤ ਹੋ ਗਈ ਤਾਂ ਆਪਣੇ ਸਿਰ ਨਾ।
ਨਹੀਂ ਤੂੰ ਕਿਉਂ ਟੈਨਸ਼ਨ ਲੈਨੀ ਆ ਭੈਣੇ? ਆਪਣੇ ਸਿਰ ਠੂਣਾ ਕਿਉਂ ਆਊਗਾ? ਉਹ ਕਿਹੜਾ ਨਿਆਣਾ ਕੋਈ 5 ਸਾਲ ਦਾ ਜਵਾਕ ਆ ਵੀ ਆਪਣੇ ਸਿਰ ਠੂਣਾ ਆਊਗਾ? ਵੀਰੇ ਸਮਝਾਇਆ ਕਰ ਮਾੜਾ ਜਿਹਾ ਭੈਣ ਨੂੰ, ਬਾਹਲੀ ਟੈਨਸ਼ਨ ਲੈ ਜਾਂਦੀ ਆ ਜੇਠ।
ਨਾ ਤੂੰ ਕਿੱਧਰ ਤੜਕੇ ਟੌਰਾਂ ਸ਼ੌਰਾਂ ਲਾ ਲੀਆਂ?
ਭੈਣੇ, ਉਹ ਤੈਨੂੰ ਪਤਾ ਗੱਗਾ ਤਾਂ ਗਿਆ ਹੋਇਆ ਮਸ਼ੀਨ ਤੇ, ਹੁਣ ਤੈਨੂੰ ਪਤਾ ਉਹਨੇ ਆਉਣਾ ਨਹੀਂ ਹੈਗਾ 3-4 ਮਹੀਨੇ। ਮੈਂ ਸੋਚਿਆ ਮੈਂ ਪੇਕੇ ਲਾ ਆਉਣੀ ਆ 4 ਦਿਨ, ਤਾਂ ਕਰਕੇ ਨਾ ਤਿਆਰ ਹੋ ਕੇ ਚੱਲੀ ਸੀ ਉੱਧਰ ਨੂੰ।
ਆਜੋ ਆਜੋ, ਬੋਲੀ ਜਾਂਦੇ ਆ, ਘਰੇ ਹੋਣਗੇ।
ਹਾਂ, ਕੋਈ ਨਹੀਂ।
ਉਧਰੋਂ ਤਾਂ ਵੱਡਾ ਬਾਈ ਨੀ ਘਰੇ ਹੈਗਾ, ਉਹਦਾ ਫਿਕਰ ਖਾਈ ਜਾਂਦਾ, ਤੇ ਤੈਨੂੰ ਪੇਕਿਆਂ ਦੀ ਜਾਣ ਦੀ ਲੱਗੀ ਪਈ ਆ। ਮੈਨੂੰ ਕੱਲੀ ਨੂੰ ਕੰਮ ਦਾ ਔਖਾ ਹੋ ਜੂ।
ਓਹੋ ਭੈਣੇ, ਜਦ ਗੱਗਾ ਹੁੰਦਾ ਫਿਰ ਉਦੋਂ ਉਹ ਨਹੀਂ ਜਾਣ ਦਿੰਦਾ, ਹੁਣ ਉਹ ਹੈ ਹੀ ਨਹੀਂ, ਫਿਰ ਮੈਂ ਉਰੇ ਰਹਿ ਕੇ ਕੀ ਕਰਨਾ? ਤੁਹਾਡੇ ਦੋ ਜੀਆਂ ਦੀ ਰੋਟੀਆਂ ਨੇ, ਲਾਹਿਓ ਤੇ ਖਾਇਓ।
ਲੈ, ਫੇਰ ਵੀ ਜੇ ਕੋਈ ਗੱਲਬਾਤ ਹੋ ਗਈ ਨਾ ਜਾਣੇ, ਤੂੰ ਪੇਕਿਆਂ ਤੋਂ ਕਦੋਂ।
ਅੱਛਾ।
ਨੀ ਰੁਕ ਜਾ, ਰੁਕ ਜਾ, ਰੁਕ ਜਾ, ਨੀ ਰੁਕ ਜਾ।
ਨੀ ਕੀ ਗੋਲਾ ਵੱਜ ਗਿਆ ਤੈਨੂੰ?
ਨੀ ਮੈਨੂੰ ਤਾਂ ਜਿਹੜਾ ਵੱਜਿਆ ਵੱਜਿਆ, ਤੈਨੂੰ ਵੀ ਵੱਜਣ ਵਾਲੀ ਆ। ਉੱਧਰ ਦੇਖ, ਜੇਠ ਆ ਗਿਆ।
ਆ ਜਾ, ਆ ਜਾ, ਆ ਜਾ।
ਹੈਂ? ਆਹ ਕੌਣ ਹੈ?
ਵੇ ਭਾਈ, ਕਿੱਥੇ ਵਗ ਗਿਆ ਸੀ ਤੂੰ ਬਿਨਾਂ ਦੱਸੇ? ਵੇ ਸਾਨੂੰ ਤਾਂ ਫਿਕਰ ਵੜ ਵੜ ਖਾਈ ਜਾਂਦੇ ਆ, ਸਾਡਾ ਤਾਂ ਟੁੱਕ ਛੁੱਟਿਆ ਪਿਆ ਹੱਥਾਂ ਚੋਂ।
ਚੱਲ ਕੋਈ ਨਹੀਂ, ਜਿਹੋ ਜਿਹਾ ਮੈਂ ਬਿਨਾਂ ਦੱਸੇ ਆ ਗਿਆ ਸੀ, ਉਹੋ ਜਿਹੇ ਅਸੀਂ ਦੋ ਜਾਣੇ ਵੀ ਆ ਗਏ।
ਹੈਂ?
ਹਾਂ।
ਦੋ ਜਾਣੇ?
ਦੋ ਜਾਣੇ?
ਆ ਦੇਖ ਲੈ।
ਵੇ ਸਤਨਾਮ ਬਾਈ, ਆ ਕੌਣ ਆ?
ਇਹ ਸੋਨੂੰ ਵੀ ਪਤਾ, ਇਹ ਮੈਨੂੰ ਵੀ ਪਤਾ ਹੈ। ਜੇਕਰ ਇਹ ਤੰਗ ਸੀ, ਫੇਰ ਹੀ ਇਹਨੇ ਕੋਈ ਸਟੈਪ ਚੱਕਿਆ।
ਤੰਗ ਸੀ ਇਹ? ਚੰਗਾ ਖਾਂਦਾ ਹੈ, ਚੰਗਾ ਪਾਉਂਦਾ ਹੈ, ਚੰਗਾ ਦੜਕਾਉਂਦਾ ਸੀ, ਕੀ ਤੰਗੀ ਸੀ ਬਾਈ ਤੈਨੂੰ?
ਹਾਂ, ਮੈਨੂੰ ਪੁੱਛ ਕੇ ਦੇਖ, ਜੇ ਤੰਗੀ ਸੀ ਤਾਂ ਹੀ ਮੈਂ ਵਿਆਹ ਕਰਾਇਆ ਹੁਣ।
ਹਾਂ।
ਵਿਆਹ ਕਰਾਇਆ?
ਇਹਨੇ ਵਿਆਹ ਕਰਵਾਇਆ।
ਕੀ ਕਿਹਾ?
ਮੈਂ ਵਿਆਹ ਕੇ ਲਿਆਇਆ ਇਹਨੂੰ।
ਹੋਰ ਓਏ ਮੈਂ ਮਰ ਜਾਂ ਨੀ, ਆਪਾਂ ਤਾਂ ਪੱਟੇ ਗਏ ਨੀ, ਜਿਹੜੀ ਗੱਲ ਦਾ ਡਰ ਸੀ ਉਹੀ ਕਰਤੀ ਨੀ। ਨੀ ਮੈਨੂੰ ਪਾਣੀ ਪੂਣੀ ਲਿਆ ਦੋ ਨੀ, ਮੈਨੂੰ ਤਾਂ ਚੱਕਰ ਆਉਣ ਲੱਗ ਗਈ।
ਖੜ ਜਾਂਦਾ 2-4 ਮਹੀਨੇ ਹੋਰ, ਤੇਰੇ ਮੈਂ ਭਾਲੀ ਤਾਂ ਜਾਂਦੀ ਸੀ, ਅੱਜ ਨਹੀਂ ਤਾਂ ਕੱਲ ਤੇਰਾ ਫਾਹਾ ਵੱਢ ਕੇ ਹਟਦੀ।
ਓ ਭਰਜਾਈ, ਮੈਂ ਤਾਂ ਪੂਰਾ ਸਾਲ ਹੋ ਗਿਆ ਤੇਰੇ ਲਾਰਿਆਂ ਕੰਨੀ ਦੇਖਦੇ ਨੂੰ। ਨਾਲੇ ਭਰਜਾਈ, ਤੂੰ ਕਿਉਂ ਮਰਦੀ ਐ? ਕੀ ਗੱਲ, ਵਿਆਹ ਮੈਂ ਕਰਾ ਕੇ ਆਇਆ, ਚੱਕਰ ਤੈਨੂੰ ਲੱਗ ਗਏ।
ਵੇ ਕਹਿੰਦਾ ਚੱਕਰ ਲੱਗ ਗਏ। ਵੇ ਤੈਨੂੰ ਅਸੀਂ ਇੱਥੋਂ ਨਿੱਕੀ ਮੋਟੀ ਕੋਈ ਪੋਲੀ ਲਿਆਂਦੇ, ਪਤਾ ਨਹੀਂ ਤੂੰ ਕਿੱਥੋਂ ਲਿਆਇਆ, ਕਿੱਥੋਂ ਨਾ ਲਿਆਇਆ, ਇਹਦਾ ਕੋਈ ਅਤਾ ਪਤਾ ਹੈਗਾ ਕਿ ਨਹੀਂ?
ਨਾ।
ਵੇ ਜੇਠਾ ਮਾੜਾ ਮੋਟਾ ਪੁੱਛ ਪੜਤਾਲ ਕਰਕੇ ਲਿਆਉਂਦਾ ਵੇ, ਸਾਰਾ ਘਰ ਲੁੱਟ ਕੇ ਭੱਜ ਜੂ ਜਿਹੜਾ ਅਸੀਂ ਜੋੜਿਆ ਹੈ।
ਆਪ
ਕੋਈ ਘਰ ਲੁੱਟ ਕੇ ਨਹੀਂ ਭੱਜਦੀ, ਸਾਰਾ ਕੁਛ ਇਹ ਮੈਂ ਕੀਤਾ, ਮੈਂ ਆਪਦੇ ਹੱਥ ਨਾਲ ਹੀ ਕੀਤਾ। ਇਹ ਨਹੀਂ ਹੈਗਾ ਤੁਹਾਡੇ ਪਰਿਵਾਰ ਦਾ ਕੁਛ ਹੀ ਲੁੱਟ ਕੇ ਲੈ ਜੂ, ਪਰ ਇਹਦਾ ਜਿਹੜਾ ਬਣਦਾ ਹਿੱਸਾ ਉਹ ਤਾਂ ਇਹਨੂੰ ਆਉਣਾ ਹੀ ਆਉਣਾ।
ਨਾ ਮੇਰੀ ਗੱਲ ਸੁਣ, ਖੜ ਜਾ ਭੈਣੇ। ਨਾ ਵੇ ਅਸੀਂ ਤੇਰੀਆਂ ਕਿਹੜੀਆਂ ਜੜ੍ਹਾਂ ਵੱਢਤੀਆਂ ਹੈ, ਜਿਹੜਾ ਤੂੰ ਸਾਡੇ ਜੜ੍ਹਾਂ ਤੇ ਦਾਤੀਆਂ ਫੇਰਨ ਲੱਗ ਗਿਆ ਹੈ?
ਅੱਛਾ।
ਹਾਂ।
ਅਸੀਂ ਤੇਰਾ ਕੀ ਮਾੜਾ ਕਰਿਆ ਸੀ ਭਾਈ?
ਇੱਕ ਮਿੰਟ, ਮੇਰੀ ਸੁਣੋ ਗੱਲ। ਇਹ ਮੈਂ ਤੁਹਾਡੀਆਂ ਜੜ੍ਹਾਂ ਵੱਢੀਆਂ ਜਾਂ ਇਹ ਆਪਦੀ ਮਾਲਕੀ ਨੂੰ ਵਸੂਲਣ ਜਾ ਰਿਹਾ, ਉਹ ਜੜ੍ਹਾਂ ਵੱਢੀਆਂ ਗਈਆਂ?
ਮੇਰੀਆਂ ਤਾਂ ਜੜ੍ਹਾਂ ਲਾਈਆਂ ਨੇ, ਜੜ੍ਹਾਂ ਕਿੱਥੋਂ ਵੱਢਦਾ? ਇਹ ਤਾਂ ਜੜ੍ਹਾਂ ਲਾਉਂਦਾ ਵਿਚਾਰਾ।
ਤੂੰ ਇਹ ਕੁਛ ਕਰਨ ਤੋਂ ਪਹਿਲਾਂ ਭਾਈ ਸਾਨੂੰ ਤਾਂ ਪੁੱਛ ਲੈਂਦਾ, ਇਹਨੂੰ ਪੁੱਛ ਲੈਂਦਾ ਵੱਡਾ।
ਹੋਰ ਸਤਨਾਮ, ਇੱਕ ਵਾਰੀ ਤਾਂ ਤੂੰ ਪੁੱਛਦਾ ਸਾਨੂੰ ਘਰੇ ਆ ਕੇ, ਸਾਰਿਆਂ ਨੂੰ ਅਸੀਂ ਰਾਇ ਕਰਦੇ ਕੋਈ।
ਨਾ ਮੇਰੀ ਗੱਲ ਸੁਣ, ਊਂ ਤਾਂ ਸਾਡਾ ਤੁਹਾਡੇ ਦਾ ਲੈਣਾ ਦੇਣਾ ਹੈ ਨਹੀਂ, ਊਂ ਤਾਂ ਤੁਸੀਂ ਕਦੇ ਸਾਡੇ ਆ ਕੇ ਨਹੀਂ ਖੜੇ। ਆਹ ਕੰਮ 'ਚ ਤੂੰ ਬੜਾ ਸਪੋਰਟ ਕੀਤੀ ਇਹਨੂੰ, ਹੈਂ?
ਨਹੀਂ, ਇਹੀ ਇਹਨੇ ਖੁੰਦਕ ਕੱਢੀ ਐ।
ਜਦੋਂ ਇਹ ਦੁਖੀ ਸੀ, ਮੇਰੇ ਕੋਲ ਗਿਆ, ਫੇਰ ਹੀ ਮੈਂ ਇਹਦਾ ਹੱਲ ਕੀਤਾ।
ਹਾਂ।
ਐਵੇਂ ਬਿਨਾਂ ਮਤਲਬ ਮੈਂ ਤੁਹਾਡੇ ਪਰਿਵਾਰ ਦੇ ਵਿੱਚ ਨਾ ਟੰਗ ਪਹਿਲਾਂ ਅੜਾਈ ਆ, ਨਾ ਮੈਂ ਅੱਜ ਅੜਾਈ ਆ।
ਨਾ ਦੁਖੀ ਨੂੰ ਕਿਹੜਾ ਅਸੀਂ ਇਹਦੇ ਇੱਟਾਂ ਰੋੜੇ ਮਾਰਦੇ ਸੀ? ਚੰਗਾ ਖਾਂਦਾ ਸੀ, ਮੰਦਾ ਬੋਲਦਾ ਸੀ। ਤੈਨੂੰ ਬੜਾ ਪਤਾ ਵੀ ਦੁਖੀ ਸੀ ਇਹ।
ਇਹ ਤਾਂ ਮੈਨੂੰ ਤੁਹਾਡੀਆਂ ਗੱਲਾਂ ਦੀ ਸਿਆਣਪਾਂ ਤੋਂ ਹੀ ਪਤਾ ਲੱਗੀ ਜਾਂਦਾ, ਜਿਹੇ ਜਿਹੇ ਹਿਸਾਬ ਨਾਲ ਤੁਹਾਡੀ ਸ਼ਬਦਾਵਲੀ ਆ ਨਾ, ਉੱਥੋਂ ਮੈਨੂੰ ਪਤਾ ਹੀ ਲੱਗੀ ਜਾਂਦਾ ਵੀ ਤੁਸੀਂ ਕਿੰਨੇ ਕੁ ਦੁਖੀ ਹੋ ਗਏ ਇਹਦਾ ਘਰ ਵੱਜਣ ਤੇ।
ਉਹ ਮੈਂ ਤਾਂ ਦੋਨਾਂ ਕੰਨੀ
ਮੈਂ ਤਾਂ ਭਾਲਦੀ ਫਿਰਦੀ ਸੀ, ਸਾਰੇ ਸਰੀਕੇ 'ਚ ਕਹਿ ਰੱਖਿਆ ਸੀ ਵੀ ਭਾਈ ਕੋਈ ਰਿਸ਼ਤਾ ਦੇਖ ਦਿਓ, ਕਰਾ ਦਈਏ, ਪਰ ਨਹੀਂ, ਇਹਨੂੰ ਤਾਂ ਅੱਗ ਲੱਗੀ ਸੀ ਛੇਤੀ ਵਿਆਹ ਦੀ।
ਨਾ ਹੁਣ ਜੇ ਫਿਰ ਹੋ ਗਿਆ, ਚੱਲ ਤੁਹਾਡਾ ਤਾਂ ਸਰ ਗਿਆ, ਤੁਹਾਨੂੰ ਤਾਂ ਖੇਚਲ ਨਹੀਂ ਕਰਨੀ ਪਈ, ਵਿਆਹ ਮੇਰਾ ਹੋ ਗਿਆ, ਹੁਣ ਕਾਹਦੇ ਵਾਸਤੇ ਕਲੇਸ਼ ਪਾਉਂਦੇ ਹੋ?
ਨਹੀਂ ਬਿੱਕਰ ਸਿਆਂ, ਗੱਲ ਸੁਣ, ਜੇ ਇਹ ਕਹਿੰਦੇ ਆ ਨਾ ਸਾਨੂੰ ਇਹਦੇ ਵਿਆਹ ਦਾ ਫਿਕਰ ਸੀ, ਇਹ ਹੁਣ ਮੁੰਡਾ ਕਿ ਬੁੜ੍ਹਾ ਹੈਗਾ?
ਹਾਂ।
ਤੁਸੀਂ ਪਹਿਲਾਂ ਕਿੱਥੇ ਗਈਆਂ ਸੀ ਸਿਆਣੀਆਂ? ਉਦੋਂ ਦਾ ਨਾ ਵਿਆਹ ਕਰਵਾਇਆ ਇਹਦਾ।
ਕਦੇ ਇਹਨੇ ਲਾਰੇ ਲਾਤੇ, ਕਦੇ ਉਹਨੇ ਲਾਰੇ ਲਾਤੇ, ਮੈਂ ਤਾਂ ਐਂ ਫਿਰਦਾ ਰਿਹਾ।
ਜ਼ਮੀਨ ਜਾਇਦਾਦ ਦੇ ਵਿੱਚ ਨਿਗਾਹ ਕਿਸੇ ਦੀ ਚ ਨਹੀਂ ਰੱਖੀਦੀ ਹੁੰਦੀ। ਤੁਸੀਂ ਆਪਣਾ ਹੀ ਰੱਖ ਲਓ, ਉਹੀ ਬਹੁਤ ਆ। ਕਿਸੇ ਦਾ ਹੱਕ ਖਾਣ ਦੇ ਲਈ ਕਿਸੇ ਨੂੰ ਬੇਘਰ ਨਾ ਕਰੋ।
ਬੇ ਬੱਸ ਬੱਸ, ਬਹੁਤਾ ਨਾ ਬੋਲ। ਤੁਹਾਡੇ ਵੀ ਬਾਪੂ ਜੀ ਹੁਣੀ ਤਿੰਨ ਭਾਈ ਸੀ, ਤੁਹਾਡਾ ਵੱਡਾ ਬੁੜਾ ਕਿਉਂ ਛੜਾ ਰੱਖਿਆ ਤੀ, ਹੈਂ? ਤੁਸੀਂ ਕਿਉਂ ਉਹਦੀ ਜ਼ਮੀਨ ਨਹੀਂ ਸਾਂਭੀ?
ਹਾਂ, ਤੇਰੀ ਮਾਂ ਉਦੋਂ ਰਿਸ਼ਤਾ ਨਹੀਂ ਸੀ ਕਰਾ ਸਕਦੀ ਉਹਨੂੰ?
ਗੱਲ ਸੁਣ ਲਓ।
ਮਿਹਣੇ ਕਿਉਂ ਦੇਈ ਜਾਂਦੇ ਹੋ? ਕਿਉਂ
ਬਿੱਕਰਾ, ਮੈਂ ਦਿੰਨਾ ਜਵਾਬ।
ਉਹਨੇ ਖੁਦ ਨਹੀਂ ਕਰਾਇਆ ਸੀ, ਉਹ ਕਹਿੰਦਾ ਮੈਂ ਕਰਾਉਣਾ ਨਹੀਂ, ਇਹ ਕਹਿੰਦਾ ਮੈਂ ਕਰਾਉਣਾ, ਇਸ ਕਰਕੇ ਕਰਾਇਆ ਇਹਨੇ।
ਫਿਰ ਰਹਿੰਦੇ ਟਾਈਮ ਜਦੋਂ ਇਹਦੀ ਜਵਾਨੀ ਸੀ, ਉਦੋਂ ਇਹ ਵੀ ਐਂ ਕਹਿੰਦਾ ਹੁੰਦਾ ਸੀ ਵੀ ਮੈਂ ਛੋਟਿਆਂ ਨੂੰ ਪਾਲਣਾ, ਘਰ ਬਣਾਉਣਾ, ਮੈਂ ਕਰਾਉਣਾ ਨਹੀਂ। ਉਦੋਂ ਤਾਂ ਇਹਨਾਂ ਨੇ ਵੀ ਨੀ ਨੰਨਾ ਲੱਗਣ ਦਿੱਤੀ ਗੀ।
ਉਦੋਂ ਤਾਂ ਇਹ ਕਹਿੰਦਾ ਮੈਨੂੰ ਲਾਰਿਆਂ 'ਚ ਹੀ ਰੱਖਿਆ, ਜਵਾਕ ਖੜਿਆਉਣ 'ਚ ਹੀ ਲਾਈ ਰੱਖਿਆ, ਕਹਿੰਦਾ ਮੈਨੂੰ ਇਹਨਾਂ ਨੇ ਕੋਈ ਮੇਰਾ ਡੱਕਾ ਸਵਾਰਿਆ ਹੀ ਨਹੀਂ ਅੱਜ ਤੱਕ। ਪੁੱਛੋ ਇਹਨੂੰ।
ਨਾ ਜਵਾਕਾਂ ਨੂੰ ਕਿਹੜਾ ਸਾਡੇ ਪੰਜ ਸੱਤ ਜਵਾਕ ਸੀ ਵੀ ਜਿਹੜੇ ਇਹ ਸਾਂਭਦਾ ਸੀ, ਵੱਡਾ ਆਇਆ ਜਵਾਕਾਂ ਵਾਲਾ।
ਅਸੀਂ ਹੈਗੇ ਸੀ ਜਵਾਕ ਸਾਂਭਣ ਜੋਗੇ, ਪਰ ਇਹਨੇ ਨਹੀਂ ਉਦੋਂ ਕਿਹਾ ਵੀ ਮੈਂ ਕਰਾਉਣਾਗਾ।
ਗੱਲ ਸੁਣ ਲਓ ਮੇਰੀ, ਉਹ ਜਦੋਂ ਤੁਸੀਂ ਦੋਨੇ ਜਾਣੀਆਂ ਰਾਇ ਕਰਦੇ ਸੀ, ਸਾਰੀਆਂ ਗੱਲਾਂ ਮੈਂ ਸੁਣ ਲਈਆਂ ਸੀ, ਸਾਰੀਆਂ ਸਾਰੀਆਂ ਗੱਲਾਂ ਸੁਣ ਕੇ ਫੇਰ ਮੈਂ ਮਰਦੇ ਨੇ ਅੱਕ ਚੱਬਿਆ, ਫੇਰ ਵਿਆਹ ਕਰਾਇਆ ਵੀ ਮੈਂ ਆਪਦੀ ਜਾਇਦਾਦ ਕਿਉਂ ਇਹਨਾਂ ਨੂੰ ਦੇਵਾਂ।
ਫਿਰ ਉਦੋਂ ਤੂੰ ਸਾਡੇ ਕੋਲੇ ਆ ਕੇ ਕਹਿ ਦਿੰਦਾ ਵੀ ਭਾਈ ਮੈਂ ਸੁਣ ਲੀਆਂ, ਜਾਂ ਤਾਂ ਕਰ ਦਿਓ ਤੇ ਜਾਂ ਮੈਂ ਲਿਆਉਣਾ।
ਭਰਜਾਈ, ਬਥੇਰੇ ਮੈਂ ਤੇਰੇ ਨਾਲ ਲੀੜੇ ਧੁਆਏ ਨੇ, ਬਥੇਰੇ ਮੈਂ ਤੁਹਾਡੇ ਭਾਂਡੇ ਮਾਂਜੇ ਨੇ, ਕੀ ਨਹੀਂ ਕੀਤਾ? ਤੁਸੀਂ ਮੈਨੂੰ ਰਾਹ ਨਹੀਂ ਦਿੱਤਾ, ਬਸ ਵਿਆਹ ਕਰਾ ਦਾਂਗੇ ਆ ਬੁੱਧਵਾਰ ਨੂੰ, ਆ ਵੀਰਵਾਰ।
ਕਦੇ ਦੋ ਲੀੜੇ ਧੋ ਤੇ ਕੰਮ ਕਰਾ ਤੇ ਖਾਂਦਾ ਨਹੀਂ ਸੀ ਉਹ ਜਿਹਾ।
ਹਾਂ।
ਉਹ ਅਵਤਾਰ, ਤੂੰ ਵੀ ਯਾਰ ਕੋਈ ਚੱਜ ਦੀ ਗੱਲ ਕਰ ਲਾ। ਕਿੰਨਾ ਖੜੇ ਮੂਹਰੇ ਖੜਾ ਚੁੱਪ ਹੀ ਖੜਾ ਰਹੇਗਾ? ਇਹ ਭਸਰ ਭਸਰ ਬੋਲੀ ਜਾਂਦੀਆਂ। ਘਰੇ ਸੋਡੀ ਇਹਨਾਂ ਦੀ ਚੱਲਦੀ ਆ ਕਿ ਤੇਰੀ ਚੱਲਦੀ ਆ? ਘਰ ਦਾ ਮਾਲਕ ਤੂੰ ਆ, ਤੇਰਾ ਭਰਾ ਯਾਰ, ਮਾੜੀ ਮੋਟੀ ਕੋਈ ਹੱਕ ਦੀ ਗੱਲ ਕਰ।
ਇਹਨਾਂ ਨੂੰ ਤਾਂ ਐ ਵੀ 5 ਕਿੱਲੇ ਜ਼ਮੀਨ ਦੇ ਸੀ ਜਿਹੜੇ, ਉਹ ਹੁਣ ਇਹ ਆਪ ਵਾਹਿਆ ਕਰਨਗੇ।
ਪੰਜ ਹਿੱਕ ਤੇ ਧਰ ਕੇ ਨਹੀਂ ਲੈ ਜਾਣੇ।
ਹਾਂ।
ਅਸਲ ਭੈਣ ਭਰਾ ਹੀ ਕੰਮ ਆਉਂਦੇ ਹੁੰਦੇ ਆ।
ਸਤਨਾਮ, ਅਸੀਂ ਤਾਂ ਭੈਣ ਭਰਾ ਵਾਲੀ ਸੋਚੀ ਸੀ, ਅਸੀਂ ਤਾਂ ਸੋਚੀ ਬੈਠੇ ਸੀ ਵੀ ਅਸੀਂ ਤਾਂ ਬਾਹਰ ਜਾਣਾ, ਇਹਦਾ ਰਿਸ਼ਤਾ ਕਰਕੇ ਜਾਵਾਂਗੇ, ਇਹਨੂੰ ਆਪਦੇ ਪੈਰਾਂ ਸਿਰ ਕਰ ਜੀਏ। ਪਰ ਸਾਡਾ ਮਨ ਬਦਲਾਤਾ। ਮਨ ਬਦਲਾਉਣ ਵਾਲੇ ਵੀ ਸਾਡੇ ਘਰ 'ਚ ਹੀ ਸੀਗੇ।
ਨਾ ਕੀ ਮਤਲਬ ਜੇਠ ਜੀ, ਲਾਲਚ ਤਾਂ ਤੁਹਾਨੂੰ ਵੀ ਸੀ, ਅਖੇ ਮਨ ਬਦਲਾਤਾ, ਮਨ ਬਦਲਾਉਣ ਵਾਲੇ ਘਰ 'ਚ ਹੀ ਸੀਗੇ।
ਉਹ ਹੁਣ ਤੁਸੀਂ ਲੜੀ ਜਾਓਗੀਆਂ ਕਿ ਪਾਣੀ ਪੂਣੀ ਵੀ ਬਾਹਰੋਂਗੀਆਂ ਸਾਡੇ ਉੱਤੋਂ ਦੀ?
ਖੜ ਜਾ, ਲਿਆਉਣੇ ਆ ਗੜਬੀ, ਹਜੇ ਦਿੱਤੀ ਹੋਈ ਆ ਬਣਨੀ ਚਾਂਦੀ ਦੀ।
ਅੱਛਾ।
ਹਾਂ, ਸ਼ਰਮ ਨਹੀਂ ਆਉਂਦੀ।
ਚਲ ਆ ਜਾ ਕਿਰਨਾ ਰਾਣੀ, ਅੰਦਰ ਆਈ ਆ ਜਾ, ਕੋਈ ਨੀ।
ਇਹ ਤਾਂ ਹਿੰਦੀ ਬੋਲਦੀ ਆ।
ਲੈ, ਕਹਿੰਦੀ ਹਿੰਦੀ ਬੋਲਦੀ ਆ।
ਓਏ ਹਿੰਦੀ ਨੂੰ ਤਾਂ ਚੱਕ ਲੈ ਸਿਰ ਤੇ, ਇਹ ਤਾਂ ਖਾਣਾ ਵੀ ਮੈਨੂੰ ਲੱਗਦਾ ਚੌਲ ਖਾਇਆ ਕਰੂਗੀ, ਬਣਾਈ ਜਾਇਆ ਕਰੋ ਇੱਥੇ ਪਤੀਲੇ ਭਰ ਭਰ।
ਨਹੀਂ, ਮੈਂ ਤੈਨੂੰ ਕਹਿੰਦੀ ਸੀ ਨਾ ਵੀ ਕਰਾ ਲੈਣ ਦੇ, ਕਰਾ ਲੈਣ ਦੇ, ਤੂੰ ਹੀ ਸਾਡਾ ਮਨ ਬਦਲਾਤਾ। ਅਖੇ ਢਾਈ ਸੋਡੇ ਢਾਈ ਮੇਰੇ ਹੈਂ, ਨਾਲੇ ਤਾਂ ਆ ਸਤਨਾਮ ਸੌ ਸੌ ਗੱਲ ਬੋਲ ਗਿਆ। ਨਹੀਂ ਕੀ ਮਜਾਲ ਸੀ ਸ਼ਰੀਕ ਆ ਕੇ ਘਰੇ ਬੋਲ ਜਾਂਦਾ।
ਦੇਖ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਅਖੇ ਕਹਿੰਦੇ ਆ ਮਨ ਮਨ ਗੱਲਾਂ ਬੋਲ ਗਿਆ। ਮੈਂ ਕਿਹੜਾ ਸਤਨਾਮ ਨੂੰ ਕਿਹਾ ਸੀ ਵੀ ਭਾਈ ਰਿਸ਼ਤਾ ਕਰਾ ਸਾਡੇ ਬੁੜੇ ਨੂੰ।
ਨਾਲੇ ਚਰਨੋ, ਜਿਹੜੀ ਗੱਲ ਆਪਾਂ ਸੋਚਦੇ ਹੁੰਦੇ ਆ ਨਾ, ਉਵੇਂ ਨਹੀਂ ਹੁੰਦੀ ਹੁੰਦੀ। ਹੁਣ ਆਪਾਂ ਦੇਖ ਹੀ ਲਿਆ।
ਨਹੀਂ ਨਹੀਂ, ਇੱਧਰ ਕੋਈ ਆਪਦੇ ਘਰਾਂ ਦੀ ਹੁੰਦੀ, ਕੋਈ ਪੰਜਾਬੀ ਧੀ ਭੈਣ ਹੁੰਦੀ। ਨਹੀਂ ਆ ਹੁਣ ਆ ਗਈ ਚੌਲ ਖਾਣੀ, ਕੀ ਕਰਾਂਗੇ ਇਹਦਾ?
ਕਹਿੰਦੀ ਕੀ ਕਰਾਂਗੇ, ਮੈਨੂੰ ਤਾਂ ਆਪ ਟੈਨਸ਼ਨ ਹੋਈ ਪਈ ਆ, ਮੈਂ ਤਾਂ ਜਾਣ ਨੂੰ ਵੀ ਨੀ ਜੀ ਕਰਦਾ ਹੁਣ ਕਿਤੇ। ਮੈਂ ਤਾਂ ਆ ਬੈਠੀ ਆ ਭਾਈ, ਕਰ ਲਓ ਜਿਵੇਂ ਕਰਨਾ। ਤੁਸੀਂ ਤਾਂ ਮੇਰੇ ਸਿਰ ਸਿਰ ਮੜੀ ਜਾਂਦੇ ਹੋ ਵੀ ਮੈਂ ਕਿਹਾ ਸੀ, ਮੈਂ ਕਿਹਾ ਸੀ। ਉਦਣ ਦੀ ਕਰਾਉਂਦੀ ਸਵਾਦ ਤਾਂ ਫੇਰ ਸੀ। ਹਾਂ।
ਹੁਣ ਆਪਾਂ ਇਕੱਲੇ ਵੀ ਕੀ ਕਰੀਏ? ਨਹੀਂ ਤੂੰ ਗੱਗੇ ਨੂੰ ਮਾਰ ਫੋਨ, ਕਹਿ ਖੇਹ ਖਾਤੇ ਗਿਆ, ਤੇਰਾ ਸੀਜ਼ਨ ਖੜਾ ਹੋ ਗਿਆ, ਘਰੇ ਆ ਜਾ, ਘਰ ਸਾਂਭ ਲਾ।
ਚੱਲ ਕਰਦੀ ਆਂ।
ਨਾਲੇ ਹੁਣ ਤੁਸੀਂ ਨਾ ਲੜੀ ਜਾਓ। ਆਹੋ, ਗੱਗੇ ਨੂੰ ਫੋਨ ਕਰ।
ਚੱਲ ਕਰਦੀ ਆਂ ਅੰਦਰ ਜਾ ਕੇ ਫੋਨ ਮੈਂ।
ਉਹਨੂੰ ਕਹਿ ਅੱਜ ਕੱਲ੍ਹ ਚ ਆ ਜਾ ਕਹਿ ਭਾਈ।
ਆਹੋ, ਘਰੇ ਤਾਂ ਕੁਛ ਹੋਇਆ ਪਿਆ ਕਹਿ।
ਲੋਕ ਕੀ ਕਹਿਣਗੇ ਵੀ ਇਹਨਾਂ ਨੂੰ ਕੰਮਾਂ ਦੀ ਪਈ ਐ ਤੇ ਉਧਰ ਜੇਠ ਨੇ ਕਰੇਵਾ ਭਰਾ ਲਿਆ।
ਹਾਏ ਰੱਬਾ, ਬੋਲ ਪਾ, ਕੁਛ ਕਰ ਲਾ।
ਮੈਂ ਕੀ ਕਰਾਂ? ਕਰਨ ਵਾਲੇ ਨੇ ਕਰਤਾ ਜਿਹੜਾ ਕੁਛ ਕਰਨਾ ਸੀ। ਹੁਣ ਕੀ ਕਰ ਸਕਦੇ ਆ? ਪੱਕੇ ਪੈਰੀਂ ਲੈ ਕੇ ਆਇਆ ਹੋਊ ਉਹ।
ਲਾਹੌਰ ਹੁਣ ਕੱਚੇ ਲੈ ਕੇ ਆਇਆ ਹੋਊਗਾ ਬਗਾਨੇ ਦੇਸ਼ੋਂ।
ਤੈਨੂੰ ਇਹਦਾ ਫਿਕਰ ਆ, ਮੈਨੂੰ ਤਾਂ ਹੋਰ ਹੀ ਫਿਕਰ ਵੱਢ ਵੱਢ ਖਾਈ ਜਾਂਦਾ।
ਨਾ ਹੁਣ ਕਾਹਦਾ ਫਿਕਰ ਪੈ ਗਿਆ ਸੋਨੂੰ?
ਤੈਨੂੰ ਤਾਂ ਇਹਦੇ ਕਰੇਵੇ ਦਾ ਫਿਕਰ ਆ, ਮੈਨੂੰ ਇਹ ਫਿਕਰ ਆ ਵੀ ਇਹਦੇ ਮਗਰ 20 ਜਾਣੇ ਹੋਰ ਬਿਹਾਰੀ ਆਪਣੇ ਘਰੇ ਆ ਕੇ ਬੈਠਣਗੇ।
ਕੱਲੇ ਘਰ 'ਚ ਨਹੀਂ, ਫਿਰ ਆ ਕੇ ਪਿੰਡ 'ਚ ਥਾਂ ਥਾਂ ਰੇਹੜੀਆਂ ਰਲਾਇਆ ਕਰਨਗੇ ਤੇ ਸਾਰੇ ਪਿੰਡ 'ਚ ਨਾ ਫੈਲ ਗਏ ਤਾਂ ਮੈਨੂੰ ਕਹੀਂ।
ਉਹੀ ਤਾਂ ਕਹਿਣਾ ਵੀ ਇਹ ਤਾਂ ਇੱਕ ਆਇਆ ਕਰੂ, ਇੱਕ ਜਾਇਆ ਕਰੂ, ਨਾਲੇ ਇੱਥੇ ਆ ਕੇ ਸਾਰੇ ਪੈਰ ਜਮਾ ਲੈਂਦੇ ਨੇ ਤਾਂ ਜਦੋਂ ਪੰਜਾਬ 'ਚ ਆ ਜਾਂਦੇ ਨੇ।
ਹਾਏ ਰੱਬਾ, ਆ ਕੀ ਨਵਾਂ ਹੀ ਜੱਬ ਖੜਾ ਕਰਤਾ ਇਹਨੇ।
ਇਹਨਾਂ ਨੂੰ ਲਿਆਉਣ ਵਾਲੇ ਵੀ ਆਪਾਂ ਲੋਕ ਹੀ ਆ। ਲੈ ਹੁਣ ਇਹ ਆ ਗਈ, ਇਹਦੀ ਕੱਲ੍ਹ ਨੂੰ ਵੋਟ ਬਣ ਜੂ ਹੈ, ਇਹ ਤਾਂ ਪੱਕੀ ਹੋ ਗਈ ਨਾ ਇੱਥੇ। ਆਈਂ ਪੱਕੇ ਹੋ ਜਾਂਦੇ ਨੇ ਇਹ, ਇਹਨਾਂ ਦੇ ਇੱਕ ਦੇ ਨਾਲ ਮਗਰ ਹੋਰ ਬਥੇਰੇ ਆ ਜਾਂਦੇ ਨੇਗੇ। ਫਿਰ ਜਦੋਂ ਪੰਜਾਬ ਦੇ ਵਿੱਚ ਅਣਸੁਖਾਵੀਆਂ ਘਟਨਾਵਾਂ ਹੁੰਦੀਆਂ ਨੇ, ਫਿਰ ਆਪਾਂ ਇਹਨਾਂ ਨੂੰ ਦੋਸ਼ੀ ਠਹਿਰਾਉਣ ਲੱਗ ਜਾਂਦੇ ਆ। ਇਹਨਾਂ ਨੂੰ ਰਾਹ ਦੇਣ ਵਾਲੇ ਲੋਕ ਵੀ ਆਪਾਂ ਹੀ ਆ, ਆਪਣਾ ਕਸੂਰ ਆ ਆਪਣਾ।
ਉਹੀ ਤਾਂ ਗੱਲ ਹੈ, ਵਿਆਹ ਨਹੀਂ ਹੁੰਦਾ ਜੀ, ਚੱਕੋ ਝੋਲਾ ਵਗ ਜੋ, ਲੈ ਆਓ ਇੱਕ, ਇੱਕ ਦੇ ਨਾਲ ਇੱਕ, ਇੱਕ ਦੇ ਨਾਲ ਇੱਕ, ਫਿਰ ਪਤਾ ਨਹੀਂ ਇੱਥੇ ਕਿੰਨੇ ਕੁ ਡੇਰੇ ਲੱਗ ਜਾਂਦੇ ਨੇਗੇ। ਪਰ ਹੁਣ ਕੀ ਕੀਤਾ ਜਾਵੇ?
ਹੁਣ ਸੋਚੋ ਵੀ ਇਹਨੂੰ ਕਿਵੇਂ ਘਰੋਂ ਕੱਢੀਏ।
ਕਰੇਵਾ ਭਰਾਇਆ ਹੋਊ ਉਹਨੇ, ਕੱਚੇ ਕੰਮ ਨੀ, ਹੁਣ ਨੀ ਨਿਕਲਦੀ, ਹੁਣ ਨੀ ਨਿਕਲਦੀ।
ਹਾਏ ਓ ਮੇਰਾ ਰੱਬਾ।
ਦੇਖ ਵੀ ਬਿੱਕਰ ਸਿਆਂ।
ਹਾਂ ਬਾਈ।
ਹੁਣ ਬਾਈ ਤੇਰਾ ਕਾਰਜ ਮੈਂ ਤੇਰਾ ਸਾਰਾ ਪੂਰਾ ਕਰਵਾਤਾ।
ਹਾਂ, ਠੀਕ ਹੈ, ਧੰਨਵਾਦ।
ਬਾਅਦ ਚ ਤੂੰ ਵੀ ਕੋਈ ਨਹੀਂ ਅਪਸ਼ਬਦ ਬੋਲਣਾ।
ਆਪਾਂ ਕਿਹਨੂੰ ਬੋਲਣਾ ਕੁਛ? ਆਪਾਂ ਤਾਂ ਕਿਸੇ ਨੂੰ ਕੁਛ ਨਹੀਂ ਕਹਿੰਦੇ।
ਕਿਸੇ ਨੂੰ ਕਹਿਣਾ ਵੀ ਨਹੀਂ।
ਹਾਂ।
ਤੇਰਾ ਵਧੀਆ ਹੋ ਗਿਆ।
ਠੀਕ ਹੈ।
ਤੂੰ ਆਪਦਾ ਪਰਿਵਾਰ ਚਲਾਉਣਾ, ਅੱਗੇ ਵਾਸਤੇ ਸੋਚਣਾ। ਤੁਸੀਂ ਵੀ ਭਾਈ ਗੱਲ ਸੁਣ ਲਓ, ਇੱਥੋਂ ਵਾਲਾ ਪਹਿਰਾਵਾ, ਇੱਥੋਂ ਵਾਲੀ ਬੋਲੀ, ਇਹੀ ਚੱਲੂ। ਹੁਣ ਜਿਹੜੀਆਂ ਗੱਲਾਂ ਪਿੱਛੇ ਸੀ, ਉਹ ਪਿੱਛੇ ਛੱਡ ਦੇ।
ठीक है भैया, मैं ना धीरे धीरे सब सीख लूंगी।
ਸਿੱਖਣਾ ਤਾਂ ਪੈਣਾ, ਕਿਉਂਕਿ ਇਹ ਪੰਜਾਬ ਆ, ਇੱਥੇ ਪੰਜਾਬੀ ਨੂੰ ਹੀ ਮਾਨਤਾ ਦਿੱਤੀ ਜਾਂਦੀ ਹੈ। ਬੋਲੋ, ਆਪਦੀਆਂ ਭਾਸ਼ਾਵਾਂ ਸਾਰੀਆਂ ਬੋਲੋ, ਸਤਿਕਾਰਯੋਗ ਨੇ, ਪਰ ਇੱਥੋਂ ਦਾ ਪਹਿਰਾਵਾ ਬਣਾਉਣਾ ਪੈਣਾ। ਮੈਂ ਵਾਰ-ਵਾਰ ਉਸੇ ਗੱਲ ਨੂੰ ਕਹਿੰਦਾ, ਤੁਹਾਨੂੰ ਚੰਗਾ ਨਹੀਂ ਲੱਗਦਾ। ਇਹ ਨਾ ਹੋਵੇ ਵੀ ਤੁਸੀਂ ਪਰਿਵਾਰ ਦੇ ਵਿੱਚ ਦੁਬਾਰੇ ਕੋਈ ਕਲੇਸ਼ ਖੜਾ ਕਰ ਲਓ, ਇੱਥੇ ਮੈਨੂੰ ਸੱਦਣ, ਮੇਰੀ ਵਿੱਚ ਵਿਚਾਲੇ ਬੇਇੱਜ਼ਤੀ ਹੋਵੇ, ਮੈਂ ਬਰਦਾਸ਼ਤ ਨਹੀਂ ਕਰਨੀ।
ਦੇਖ, ਅਸੀਂ ਤਾਂ ਦੋਨੇ ਜੀ ਕੁਛ ਨਹੀਂ ਕਹਿੰਦੇ, ਉਹਨਾਂ ਨੂੰ ਸਮਝਾ ਦੀਂ ਵੀ ਦੋਨੇ ਭਰਜਾਈਆਂ ਉਹ ਨਾ ਵੱਧ ਘੱਟ ਕਰਨ ਸਾਡੇ ਨਾਲ।
ਕੋਈ ਗੱਲ ਨਹੀਂ ਬਿੱਕਰ ਸਿਆਂ, ਮੈਂ ਉਹਨਾਂ ਨੂੰ ਵੀ ਕਹਿ ਦੇਣਾ।
ਹਾਂ।
ਪਰ ਤੁਸੀਂ ਮੇਰੀ ਲਾਜ ਰੱਖ ਲਿਓ, ਤੁਸੀਂ ਨਾ ਮੇਰੀ ਬੇਇੱਜ਼ਤੀ ਕਰਵਾ ਦਿਓ।
ਤੂੰ ਟੈਨਸ਼ਨ ਕਿਉਂ ਲੈਨਾ? ਤੂੰ ਤਾਂ, ਮੈਂ ਕਹਿੰਦਾ ਤੇਰਾ ਧੰਨਵਾਦ ਜਿਹਨੇ ਸਾਡਾ ਘਰ ਵਸਦਾ ਕਰਤਾ।
ਚਲੋ ਕੋਈ ਨਾ।
ਹਾਂ।
ਹੁਣ ਤੇਰੀ ਰੋਟੀ ਬਣਦੀ ਹੋਗੀ ਭਰਾਵਾ, ਮੈਂ ਚੱਲਿਆ।
ਕੋਈ ਨਹੀਂ, ਕੋਈ ਨਹੀਂ।
ਉਹਨਾਂ ਨੂੰ ਮੈਂ ਆਪੇ ਸਮਝਾ ਲਿਆ।
ਹਾਂ, ਆਪਾਂ ਬੈਠਾਂਗੇ ਕਦੇ, ਕਰਾਂਗੇ ਤੇਰੀ ਪਾਰਟੀ ਵੀ, ਠੀਕ ਹੈ?
ਕੋਈ ਗੱਲ ਨਹੀਂ।
ਠੀਕ ਹੈ। ਕਿਰਨਾ ਰਾਣੀ, ਕਿਉਂ, ਕਿਵੇਂ ਲੱਗਦਾ ਆਪਣਾ ਘਰ-ਬਾਰ?
सरदार जी, आपका घर तो बहुत अच्छा है।
ठीक है।
पर इतना बड़ा, इतना बड़ा घर है। हमारे तो ना वहाँ पे एक बस्ती होती थी इतनी जगह में।
ਅੱਛਾ।
हाँ।
ਓਹੋ, ਹਜੇ ਤਾਂ ਕਿਰਨਾ ਤੂੰ ਦੇਖਿਆ ਕੀ ਹੈ? ਤੂੰ ਦੇਖੀਂ ਤਾਂ ਸਹੀ ਬਾਹਰਲੇ ਘਰੇ ਮੱਝਾਂ ਕਿੰਨੀਆਂ ਖੜੀਆਂ ਐ, ਫਿਰ ਤੂੰ ਧਾਰਾਂ ਕੱਢਿਆ ਕਰੇਂਗੀ।
भैंस?
ਹਾਂ।
आपके पास भैंस भी है?
ਹੈਗੀਆਂ ਨੇ, ਹਾਂ।
धारा क्या होता है?
ਦੁੱਧ ਨਿਕਾਲेंगे, ਦੁੱਧ।
दूध हमें तो निकालना नहीं आता दूध।
ਮੈਂ ਸਿਖਾਊਂ ਨਾ, ਮੈਂ ਸਿਖਾਊਂ ਤੈਨੂੰ, ਠੀਕ ਹੈ? ਨਾਲੇ ਪੱਠੇ ਪਾਉਣੇ, ਨਾਲੇ ਧਾਰਾਂ ਕੱਢਣੀਆਂ, ਸਭ ਕੁਝ ਸਿਖਾ ਦੂੰਗਾ ਮੈਂ ਤੈਨੂੰ।
ठीक है सरदार जी। अब तो हम पंजाबन हो गए।
ਹਾਂ, ਠੀਕ ਗੱਲ ਹੈ। ਤੇ ਨਾਲੇ ਮੇਰੀ ਭਰਜਾਈ ਤੋਂ ਡਰਿਆ ਡੁਰਿਆ ਨਾ ਕਰੀਂ।
कोई बात नहीं सरदार जी, मैं नहीं किसी से डरती हूँ।
ठीक है।
हाँ।
चल ठीक है।
तो मैं तो आपको एक बात कहती हूँ और।
हाँ।
पता क्या बोलती हूँ मैं?
हाँ।
कि मैं हौली हौली ना पंजाबी सीख लूंगी।
हाँ, अच्छी रहेगी।
हाँ, वो भैया बोल के गए थे ना।
हाँ, ठीक है।
कि हाँ, पंजाब में आ गए आप, पंजाबी पहरावा पहनना, ऐसे ऐसे कुछ खाना नहीं।
हाँ। ਬਸ ਕਿਸੇ ਨੂੰ ਪਤਾ ਹੀ ਨਾ ਲੱਗੇ ਵੀ ਇਹ ਬਿਹਾਰ ਚੋਂ ਆਈ ਹੈ ਜਾਂ ਕਿਤੋਂ ਹੋਰ ਆਈ ਹੈ।
कोई नहीं सरदार जी, जब शादी हमारी आपके साथ हुई है तो हम पंजाबी ही बोलेंगे।
ਠੀਕ ਹੈ।
हाँ।
ਜੇ ਨਹੀਂ ਬੋਲੇਂਗੇ, ਬੋਲਣ ਲਾ ਲਾਂਗੇ, ਕੋਈ ਗੱਲ ਨਹੀਂ। ਠੀਕ ਹੈ, ਚੰਗਾ ਫਿਰ ਮੈਂ ਮਾੜਾ ਹੁਣ ਨਹਾ ਆਵਾਂ, ਹੈਂ?
ठीक है सरदार।
ਠੀਕ ਹੈ।
जाओ।
ਅਵਤਾਰ।
ਹਾਂ ਬਾਈ।
ਕਿਵੇਂ ਉਦਾਸ ਜਿਹਾ ਬੈਠਾ?
ਨਾ ਨਾ, ਉਦਾਸ ਕਾਹਨੂੰ ਆ ਬਸ।
ਬਾਈ, ਤੂੰ ਸਿਆਣਾ, ਵੱਡਾ ਸਾਥੋਂ, ਤੂੰ ਇੱਕ ਗੱਲ ਨੂੰ ਧਿਆਨ 'ਚ ਰੱਖੀਂ। ਹੁਣ ਪਰਿਵਾਰ ਦੇ ਵਿੱਚ ਨਾ ਸਾਰਿਆਂ ਨੇ ਰਲ ਮਿਲ ਕੇ ਰਹਿਣਾ। ਜੋ ਕੁਛ ਹੋਣਾ ਸੀ ਉਹ ਹੁਣ ਸਾਰਾ ਹੋ ਚੁੱਕਿਆ, ਉਹ ਚੀਜ਼ਾਂ ਨੂੰ ਨਾ ਤਾਂ ਮਿਟਾਇਆ ਜਾ ਸਕਦਾ, ਹੁਣ ਅੱਗੇ ਵਧਾਇਆ ਜਾ ਸਕਦਾ ਵੀ ਕਿਵੇਂ ਤੁਸੀਂ ਪਰਿਵਾਰ ਨੂੰ ਵਧਾਉਣਾ ਹੈ।
ਸਤਨਾਮ, ਤੈਨੂੰ ਸਹੀ ਗੱਲ ਦੱਸਦਾ, ਸਾਨੂੰ ਵੀ ਐਂ ਸੀ ਵੀ ਇਹਦਾ ਵਿਆਹ ਹੋ ਜੇ, ਇਹਦੀ ਦੇਹਲੀ ਵਧ ਜੇ ਸਾਡੀ, ਠੀਕ ਹੈ, ਪਰ ਚਰਨੋਂ ਨੇ ਸਾਡੀ ਅਕਲ ਤੇ ਪਰਦਾ ਪਾਤਾ ਸੀ। ਚੱਲ ਹੁਣ ਇਹ ਕਿਹੜਾ ਜਵਾਕ ਆ ਵੀ ਅਸੀਂ ਇਹਨੂੰ ਬਾਂਹ ਫੜ ਕੇ ਬਾਹਰੋਂ ਕੱਢ ਦਾਂਗੇ, ਹੈਂ? ਕੋਈ ਗੱਲ ਨਹੀਂ ਬਾਈ, ਤੂੰ ਟੈਨਸ਼ਨ ਨਾ ਲੈ।
ਜਿਹੜਾ ਵੀ ਬਾਈ ਤੁਹਾਡੇ ਪਰਿਵਾਰ ਦੇ ਵਿੱਚ ਨਾ ਕੋਈ ਏਦਾਂ ਦੀਆਂ ਗੱਲਾਂ ਕਰਦਾ, ਉਹਨੂੰ ਘੂਰੋ ਵੀ ਨਾ, ਉਹਨੂੰ ਸਮਝਾਓ। ਸਮਝਾਉਣਾ ਹੀ ਹੱਲ ਆ, ਘੂਰ ਕੇ ਮਸਲੇ ਹੋਰ ਵਿਗੜਨਗੇ।
ਨਾ ਨਾ ਬਾਈ, ਆਪਾਂ ਕਿਹਨੂੰ ਘੂਰਨਾ, ਬਸ ਕੋਈ ਗੱਲ ਨਹੀਂ, ਹੁਣ ਜਿਹੜਾ ਹੋ ਗਿਆ ਵਧੀਆ ਹੋ ਗਿਆ।
ਹੁਣ ਬਾਈ ਰਲ ਮਿਲ ਕੇ ਰਹੋ, ਠੀਕ ਆ?
ਨਾ, ਨਾ,
ਕੋਈ ਵੀ ਮੈਨੂੰ ਸ਼ਿਕਾਇਤ ਨਾ ਆਵੇ ਤੁਹਾਡੀ, ਮੈਂ ਵੀ ਤੁਹਾਡਾ ਹੀ ਆ, ਤੁਹਾਡੇ ਨਾਲ ਹੀ ਆ।
ਨਾ ਨਾ, ਬਸ ਸਤਨਾਮ, ਸ਼ਿਕਾਇਤ ਕਾਹਦੀ ਆਉਣੀ ਆ? ਆਪਾਂ ਕਿਹੜਾ ਅੱਗੇ ਲੜਦੇ ਭਿੜਦੇ ਸੀ, ਇਹ ਤਾਂ ਬਸ ਆਹੀ ਸੀ ਇਹਨੂੰ ਵਿਆਹ ਦਾ, ਉਹ ਹੋ ਗਿਆ, ਚੱਲ ਹੁਣ।
ਠੀਕ ਆ ਬਾਈ।
ਠੀਕ ਹੈ, ਧੰਨਵਾਦ।
ਹਜੇ ਮੈਨੂੰ 15 ਦਿਨ ਨਹੀਂ ਹੋਏ ਗਏ ਨੂੰ, ਭੈਣਿਆਂ ਨੇ ਮਗਰੀ ਫੋਨ ਕਰਤਾ ਵੀ ਆ ਜਾ, ਆ ਜਾ, ਆ ਜਾ, ਵੀ ਸੀਜ਼ਨ ਦਾ ਕੰਮ ਹੈ, ਦੱਸ ਦੋ ਪੈਸੇ ਕਮਾ ਲੈਣ ਦੋ ਮੈਨੂੰ, ਹੈਂ। ਚਰਨੋ, ਨੀ ਚਰਨੋ, ਕਿੱਧਰ ਮਰ ਗਈ?
ਦੱਸ।
ਆ ਗਏ ਜੀ ਤੁਸੀਂ?
ਆਉਣਾ ਹੀ ਸੀਗਾ, ਹੋਰ ਕੀ ਕਰਨਾ ਸੀ?
ਉਹ ਕਹਿੰਦਾ ਆਉਣਾ ਹੀ ਸੀਗਾ, ਹੋਰ ਕੀ ਕਰਨਾ ਸੀ? ਨਹੀਂ, ਮੈਂ ਕੀ ਕਰਾਉਣਾ ਸੀਗਾ ਇੱਥੇ ਬੁਲਾ ਕੇ ਤੁਹਾਨੂੰ?
ਦਿਨ ਤਾਂ ਮੈਨੂੰ ਹਜੇ 15 ਨਹੀਂ ਹੋਏ ਗਏ ਨੂੰ, ਮਗਰੀ ਫੋਨ ਕਰਤਾ ਵੀ ਤੂੰ ਆ ਜਾ ਛੇਤੀ, ਘਰ ਤਾਂ ਉੱਜੜ ਚੱਲਿਆ।
ਲੈ ਫੜ, ਪਾਣੀ ਪੀ ਲੈ ਪਹਿਲਾਂ।
ਕੀ ਗੱਲ ਹੋਈ, ਦੱਸ ਵੀ ਦੇ।
ਬੈਠ, ਦੱਸਦੀ ਆ, ਬਹਿ ਜਾ ਪਹਿਲਾਂ। ਕਿਵੇਂ ਭਖਿਆ ਫਿਰਦਾ।
ਲੈ ਚੱਕ, ਪਾਣੀ ਤਾਂ ਮੈਂ ਪੀ ਲਿਆ, ਹੁਣ ਦੱਸ ਗੱਲ ਕੀ ਹੋਈ ਸੀਗੀ?
ਕਹਿੰਦਾ ਗੱਲ ਕੀ ਹੋਈ ਸੀ? ਜੇ ਮੈਂ ਤੈਨੂੰ ਗੱਲ ਦੱਸਤੀ ਨਾ, ਤੇਰੇ ਪੈਰਾਂ ਥੱਲੇ ਜ਼ਮੀਨ ਖਿਸਕ ਜਾਣੀ ਆ।
ਇਹੋ ਜੀ ਕਿਹੜੀ ਗੱਲ ਸੀ ਜਿਹੜੀ ਪੈਰਾਂ ਥੱਲੋਂ ਜ਼ਮੀਨ ਖਿਸਕ ਜੂਗੀ?
ਮੈਨੂੰ ਤਾਂ ਗੱਲ ਦੱਸਦੀ ਨੂੰ ਵੀ ਸ਼ਰਮ ਆਉਂਦੀ ਆ। ਐ ਹੁੰਦਾ ਵੀ ਕਿਹੜੇ ਮੂੰਹ ਨਾਲ ਦੱਸਾਂ ਤੈਨੂੰ।
ਹੁਣ ਤੇਰੇ ਮੂੰਹ ਨਾਲ ਹੀ ਦੱਸੇਂਗੀ, ਹੋਰ ਕਿਹਦੇ ਮੂੰਹ ਨਾਲ ਦੱਸੀ? ਮੈਂ ਦੱਸਣੀ ਹੈ, ਤੂੰ ਹੀ ਦੱਸਣੀ ਹੈ।
ਵੇ ਦੱਸ ਤਾਂ ਦਿੰਨੀ ਆ।
ਹਾਂ।
ਤੇਰਾ ਭਾਈ ਨਹੀਂ ਹੈਗਾ ਵੱਡਾ?
ਹਾਂ।
ਉਹਨੇ ਵਿਆਹ ਕਰਾ ਲਿਆ।
ਕਿਉਂ ਭਕਾਈ ਮਾਰੀ ਜਾਨੀ ਆ ਤੂੰ, ਹੈਂ? ਕਿਹੜੇ ਨੂੰ ਰਿਸ਼ਤਾ ਕਰਾ ਦੂਗਾ ਹੁਣ ਇਸ ਵੇਲੇ?
ਕਹਿੰਦਾ ਕਿਹੜਾ ਰਿਸ਼ਤਾ ਕਰਾ ਦੂਗਾ ਉਹਨੂੰ ਇਸ ਵੇਲੇ। ਬੇ ਰਿਸ਼ਤਾ ਨਹੀਂ ਕਰਾਇਆ, ਆ ਤੇਰੇ ਚਾਚੇ ਦੇ ਮੁੰਡੇ ਦਾ ਬੇੜਾ ਬੈਠਿਆ, ਉਹਨੇ ਕਰਾਇਆ, ਰੁੜ ਜਾਣੇ ਨੇ ਮਰਨੇ ਨੇ, ਉਹ ਵੀ ਯੂਪੀ ਦੀ ਦਾ।
ਯੂਪੀ ਦਾ?
ਹਾਂ।
ਬਈਆ ਰਾਣੀ ਲਿਆਂਦੀ ਉਹਨੇ?
ਹਾਂ ਉਹ।
ਹਾਏ ਭੈਣ ਚੌਰਾ, ਹੁਣ ਕਿੱਧਰ ਮਰੀ ਉਹ?
ਨਾ ਤੈਂ ਉਹ ਤੋਂ ਕੀ ਕਰਾਉਣਾ, ਤੂੰ ਆਪਦੇ ਭਾਈ ਨੂੰ ਫੜ, ਉਹਨੂੰ ਕਹਿਣਾ ਕਿੱਧਰ ਮਰੀ ਆ।
ਮੈਨੂੰ ਗੁੱਸਾ ਚੜ੍ਹੀ ਜਾਂਦਾ, ਦੇਖ ਲੈ ਫਿਰ।
ਮੈਨੂੰ ਕੀ ਦਿਖਾਉਣਾ, ਆਪਦੇ ਭਾਈ ਨੂੰ ਦਿਖਾ ਗੁੱਸਾ, ਜਿਹੜਾ ਲੈ ਕੇ ਆਇਆਗਾ ਇੱਥੇ ਗਲ ਪਾ ਕੇ ਲਿਆ ਕੇ ਧਰਤੀ।
ਫਿਰ ਵੜਨ ਕਾਹਦੇ ਵਾਸਤੇ ਦਿੱਤੀ ਐ?
ਲੈ, ਵਿਆਹ ਕਰਾਇਆ ਅਗਲੇ ਨੇ, ਕਰੇਵਾ ਭਰਾਇਆ।
ਹਾਂ। ਕਰੇਵਾ ਭਰਾਇਆ। ਤੂੰ ਮਰ ਗਈ ਸੀ, ਰੌਲਾ ਪਾ ਲੈਂਦੀ।
ਵੇ ਮੈਂ ਘੱਟ ਰੌਲਾ ਪਾਉਣ ਵਾਲੀ ਸੀ? ਉਹ ਵੱਡੀ ਵੀ ਤਾਂ ਹੈਗੀ ਸੀ ਰੌਲਾ ਪਾਉਣ ਵਾਲੀ। ਨਾ ਮੈਂ ਕੱਲੀ ਰੌਲਾ ਪਾਉਂਦੀ?
ਵੱਡੀ ਤਾਂ ਆਪ ਉਹਦੇ ਕੰਨੀ ਬਣ ਕੇ ਖੜ ਗਈ ਹੋਊਗੀ।
ਵੇ ਨਹੀਂ, ਹੁਣ ਤਾਂ ਮੇਰੇ ਕੰਨੀ ਓ ਸੀਗੀ। ਬਸ ਇੱਕ ਸਿਆਪੇ ਉਹਦੇ ਛੇੜੇ ਹੋਏ ਆ, ਜੋ ਨਾ ਲੁੱਤੀਆਂ ਲਾਉਂਦੀ ਨਾ ਵੀ ਮੈਂ ਤੈਨੂੰ ਰਿਸ਼ਤਾ ਕਰਾਊਂ, ਰਿਸ਼ਤਾ ਕਰਾਊਂ, ਸ਼ਾਇਦ ਉਹਦੇ ਅਰਮਾਨ ਨਾ ਜਾਗਦੇ। ਉਹਦੇ ਆਹ ਗੱਲਾਂ ਕਹਿ ਕਹਿ ਕੇ ਉਹਦੇ ਅਰਮਾਨ ਜਾਗ ਗਏ, ਉਹਨੇ ਮਰ ਜਾਣੇ ਨੇ ਕਰੇਵਾ ਭਰਾ ਲਿਆ। ਹਾਂ।
ਕਿੱਥੇ ਆ ਉਹ ਚੌਰਾ, ਹੈਂ? ਨਾਲੇ ਮੈਂ ਉਹਦੇ ਪੱਟਾਂ ਜੁੰਡੇ, ਜਿਹੜਾ ਬਾਈ ਅਵਤਾਰ ਤੋਂ ਨਹੀਂ ਨਾ ਹੋਇਆ, ਉਹ ਅੱਜ ਮੈਂ ਕਰਕੇ ਦਿਖਾਊਂਗਾ।
ਜਾ ਭੱਗ ਜਾ, ਅੰਦਰ ਬੈਠੇ ਨੇ, ਜਾ। ਦੇਖ ਤਾਂ ਕੀ ਲੱਛਣ ਫੜੇ ਨੇ, ਜਿੱਥੇ ਗੁੱਸਾ ਦਿਖਾਉਣਾ ਉੱਥੇ ਦਿਖਾਇਆ ਨਹੀਂ ਜਾਂਦਾ ਇਹਨਾਂ ਤੋਂ, ਇੱਥੇ ਮੰਜੇ ਨਾਲ ਟੱਕਰਾਂ ਮਾਰੀ ਜਾਂਦਾ। ਜਾ ਲੈ ਲੈ ਜਾ ਕੇ ਪੰਗੇ।
ਤੂੰ ਬਾਈ ਨਿਕਲ ਯਾਰ।
ਉਹ ਮੇਰੀ ਗੱਲ ਤਾਂ ਸੁਣ, ਉਹ ਤੂੰ ਗੱਲ
ਕੀ ਗੱਲ ਸੁਣਾਂ ਤੇਰੀ? ਗੱਲ ਤਾਂ ਮੈਂ ਉਹਦੀ ਸੁਣ ਕੇ ਆਇਆ ਬਾਹਰੇ।
ਓਹੋ।
ਉਹੀ ਗੱਲ ਹੋਊਗੀ। ਭੱਜ ਜਾ ਯਾਰ, ਭੱਜ ਜਾ ਇੱਥੋਂ।
ਕਿੱਥੋਂ ਭੱਜ ਜਾ? ਮੈਂ ਘਰ ਛੱਡ ਕੇ ਭੱਜ ਜਾ?
ਉਹ ਘਰ ਛੱਡ ਕੇ ਭੱਜ ਜਾ ਇੱਥੋਂ, ਦਫਾ ਹੋ ਜਾ ਕਰਾਂ।
ਤਾਂ ਕੀ ਗੱਲ, ਜੇ ਮੈਂ ਵਿਆਹ ਕਰਾ ਲਿਆ ਫਿਰ ਕੀ ਦੁਨੀਆ ਉੱਜੜ ਗਈ?
ਉਹ ਵਿਆਹ ਭੈਣ ਨੇ ਕਿਸੇ ਪੰਜਾਬੀ ਕੁੜੀ ਨਾਲ ਕਰਾ ਲਿਆ, ਤੂੰ ਤਾਂ ਭਈਆ ਨਹੀਂ ਲੈ ਆਇਆ ਯਾਰ।
ਅੱਛਾ, ਹੋਰ? ਪੰਜਾਬ ਦੀ ਕੁੜੀ ਮਿਲੇ ਨਾ ਤੇ ਮੈਂ ਵਿਆਹ ਕਰਾਵਾਂ ਨਾ, ਹੈਂ?
ਹਾਂ।
ਆਹੋ।
ਭੈਣ 60 ਸਾਲ ਦੀ ਤੇਰੀ ਉਮਰ ਹੋਈ ਪਈ ਐ।
ਤੇ ਫੇਰ 60 ਸਾਲ
ਹੁਣ ਵਿਆਹ ਕਰਾਉਂਦਾ ਚੰਗਾ ਲੱਗਦਾ ਤੂੰ?
ਹੱਦ ਹੋ ਗਈ। ਉਹ ਜੇ ਪਹਿਲਾਂ ਛੋਟੀ ਉਮਰ 'ਚ ਨਹੀਂ ਹੋਇਆ, ਹੁਣ ਹੋ ਗਿਆ, ਫਿਰ ਕੀ ਹੋ ਗਿਆ?
ਛੋਟੀ ਉਮਰ 'ਚ ਨਹੀਂ ਹੋਇਆ, ਛੋਟੀ ਉਮਰ 'ਚ ਤੇਰੀਆਂ ਕਰਤੂਤਾਂ ਮਾੜੀਆਂ ਸੀ, ਤਾਂ ਨਹੀਂ ਹੋਇਆ ਤੇਰਾ।
ਚੱਲ ਤੂੰ ਮੈਨੂੰ ਛੱਡ, ਮੈਨੂੰ
ਜਾ ਯਾਰ, ਨਿਕਲ ਜਾ ਇੱਥੋਂ, ਐਵੇਂ ਭੈਣ ਲਹੂ ਪੀਤਾ ਪਿਆ ਹੈਗਾ।
अरे भैया, छोड़ो मेरे आदमी को। क्या हुआ, बताओ तो सही। भैया, छोड़ो।
ਨਿਕਲ ਬਾਹਰ ਯਾਰ।
ਉਹ ਮੈਂ ਕਿਵੇਂ ਨਿਕਲ ਜਾਂ ਘਰੋਂ ਬਾਹਰ? ਮੈਂ ਵੀ ਇਸ ਘਰ ਦਾ ਮਾਲਕ ਹਾਂ।
ਤੂੰ ਨਿਕਲ ਜਾ ਬਾਹਰ।
ਲੈ, ਹੱਦ ਹੋ ਗਈ ਤੇਰੇ ਵਾਲੀ।
दीदी, देखो।
ਇਹ ਸਾਰੇ ਸਿਆਪੇ ਨਾ ਤੇਰੇ ਪਾਏ ਹੋਏ ਨੇ, ਦੇਖੋ ਨਾਲੇ ਨਾ ਦੇਖੋ। ਨਾ ਮੇਰੀ ਗੱਲ ਸੁਣ ਵੇ, ਆਹ ਕੀ ਤਰੀਕਾ ਜੇਠ ਜੀ ਨਾਲ ਗੱਲ ਕਰਨ ਦਾ? ਤੂੰ ਸਮਝਾਉਣਾ ਸੀ, ਬੈਠ ਕੇ ਸਮਝਾ ਲੈ ਇਹਨੂੰ।
ਬਥੇਰਾ ਸਮਝਾ ਸਮਝਾ ਕੇ ਦੇਖ ਲਿਆ ਇਹਨੂੰ।
ਨਾ ਭਰਜਾਈ, ਤੂੰ ਵੀ ਮੱਚਦੀ ਤੇ ਫੂਸ ਪਾਉਣੀ ਐ, ਫਿਰ ਇਹਨੂੰ ਸੱਦੇ ਹੀ ਕਾਹਤੋਂ ਤੂੰ? ਨਾਲੇ ਲੜਵਾਤਾ ਮੇਰੇ ਨਾਲ।
ਲੈ ਕਹਿੰਦਾ ਸੱਦਿਆ ਕਾਹਤੋਂ? ਨਾ ਜੇ ਮੈਂ ਇਹਨੂੰ ਨਾ ਦੱਸਦੀ, ਹੋਰ ਕਿਹਨੂੰ ਦੱਸਦੀ ਭਾਈ? ਤੂੰ ਕੱਲ ਨੂੰ ਕੋਈ ਹੋਰ ਚੰਦ ਚਾੜ ਦਿੰਦਾ। ਅੱਜ ਤਾਂ ਇਹ ਲਿਆਂਦੀ ਆ, ਕੱਲ ਨੂੰ ਹੋਰ ਲੈ ਆਉਂਦਾ।
ਹੱਦ ਹੋ ਗਈ। ਉਹ ਚੰਦ ਤਾਂ ਹੁਣ ਜਿਹੜਾ ਚੜਨਾ ਸੀ ਤਾਂ ਚੜ ਗਿਆ, ਹੁਣ ਨਹੀਂ, ਹੁਣ ਤਾਂ ਚੰਦ ਚੜ ਗਿਆ ਜਿਹੜਾ ਚੜਨਾ ਸੀ।
ਮੇਰੀ ਗੱਲ ਸੁਣ ਲੈ, ਵੀਰ ਜੀ ਹੁਣੇ ਗਏ ਹੋਏ ਨੇ ਬਾਜ਼ਾਰ, ਜਦੋਂ ਆ ਜਾਣਗੇ ਬੈਠ ਕੇ ਗੱਲ ਕਰਾਂਗੇ। ਇੰਨਾ ਨਾ ਭੱਖ, ਤੂੰ ਤਾਂ ਬਾਹਰ ਕੱਢਣ ਦੀਆਂ ਗੱਲਾਂ ਕਰੀ ਜਾਂਦਾ।
ਮੈਂ ਵੀ ਇਹੀ ਕਹਿਣਾ ਵੀ ਵਿਆਹ ਹੈ ਬਰਿਆ, ਤੂੰ ਛੋਟਾ ਹੈ ਨਾਲੇ ਮੈਥੋਂ, ਮੈਂ ਤੇਰੇ ਹੱਥ ਚੱਕਦਾ ਚੰਗਾ ਨਹੀਂ ਲੱਗਦਾ। ਗੱਲ ਸੁਣ ਲੈ, ਨਹੀਂ ਫਿਰ ਮੈਂ ਉਹ ਕਰੂੰ ਜਿਹੜੀ ਨਾ ਕਰਨੀ ਹੋਵੇ। ਹੁਣ ਮੈਂ ਵੀ ਵਿਆਹ ਕਰਾ ਲਿਆ।
ਕਿਹੜੀ ਕਰੇਗਾ ਤੂੰ? ਕਿਹੜੀ ਕਰੇਗਾ ਤੂੰ ਦੱਸ, ਕਰਕੇ ਦਿਖਾ ਮੈਨੂੰ,
ਕਿਹੜੀ ਕਰੇਗਾ?
ਨਾ
ਕਰ।
ਹਾਂ,
ਸ਼ਰਮ ਨਹੀਂ ਆਉਂਦੀ ਮੇਰੇ ਬੰਦੇ ਨੂੰ ਕਹਿੰਦੇ ਨੂੰ ਵੀ ਉਹ ਕਰੂੰਗਾ ਜਿਹੜੀ ਨਾ ਕੱਟੀ ਹੋਵੇ? ਨਾ ਮੇਰੀ ਗੱਲ ਸੁਣ, ਇੰਨੇ 4 ਸਾਲ ਹੋ ਗਏ ਮੈਨੂੰ ਤੇਰੇ ਰੋਟੀਆਂ ਲਾਉਂਦੀ ਨੂੰ, ਕੱਪੜੇ ਧੋਂਦੀ ਨੂੰ, ਭਾਂਡੇ ਧੋਂਦੀ ਨੂੰ, ਐ ਤੂੰ ਚੰਗੀਆਂ ਨਾਮ ਤੇਰੇ ਦਿੱਤੀਆਂ ਨੇ ਸਾਨੂੰ।
ਤੇ ਫਿਰ ਫਿਰ ਤੂੰ ਵੀ ਨਹੀਂ ਮਿਹਣੇ ਦੇ ਸਕਦੀ। ਮੈਂ ਵੀ ਬਥੇਰਾ ਤੇਰਾ ਗੋਹਾ ਕੂੜਾ ਕੀਤਾ ਹੈ। ਮੈਂ ਕਿਹੜਾ ਭਾਂਡੇ ਨਹੀਂ ਮੰਜਵਾਏ ਤੇਰੇ ਨਾਲ?
दीदी, क्यों इतना झगड़ा करते हो, क्यों जुलूस निकालते हो?
ਚੁੱਪ ਕਰਨੀ ਤੂੰ, ਸਾਡੇ ਟੱਬਰ ਦੀ ਗੱਲ ਆ, ਵਿੱਚ ਨਾ ਬੋਲ। ਕੱਲ ਦੀ ਭੂਤਨੀ ਸਿਵਿਆਂ ਚੱਦ ਬੋਲਦੀ ਕਿਵੇਂ ਆ?
ਲੈ ਇਹ ਵੀ ਹੱਦ ਹੋ ਗਈ, ਤੂੰ ਵੀ ਕਿਵੇਂ ਬੋਲਦੀ ਏ? ਇਹ ਵੀ ਇਸ ਘਰ ਦੀ ਮੈਂਬਰ ਹੈ ਹੁਣ।
ਹਾਂ ਮੈਂ
ਮੈਂਬਰ ਆ ਕੱਲ ਦੀ ਆਈ ਭੂਤਨੀ ਸਿਵਿਆਂ ਚੱਦ ਹੈ।
ਨਾ
ਮੇਰੀ ਗੱਲ ਸੁਣ ਲੈ ਨੀ, ਵੱਧ ਘੱਟ ਨਾ ਬੋਲੀ, ਸਾਡੇ ਟੱਬਰ ਦੀ ਗੱਲ ਆ। ਜੇ ਤੂੰ ਵਿੱਚ ਬੋਲਦੀ ਸੀਗੀ ਨਾ, ਤੇਰੇ ਜੁੰਡੇ ਤੇ ਘੁਮਾ ਦੂੰ।
ਹੁਣ ਤਾਂ ਇਹ ਵੀ ਇਸ ਟੱਬਰ ਦਾ ਜੀ ਹੈ। ਗੱਲ ਸੁਣ ਲੈ, ਆ ਜਾਣ ਦੇ ਅਵਤਾਰ ਨੂੰ, ਆਪਾਂ ਬਹਿ ਕੇ ਗੱਲ ਕਰ ਲੈਂਦੇ ਆ। ਆਪਾਂ ਡੋਡੀ ਹੋ ਜਾਂਗੇ ਜੇ ਨਹੀਂ ਜਰਿਆ ਜਾਂਦਾ।
ਹਾਏ ਮੈਂ ਮਰ ਜਾ, ਇੰਨੇ ਸਾਲਾਂ ਦੇ ਇਕੱਠੇ ਰਹਿੰਦੇ ਰਹਿੰਦੇ ਹੈ, ਆਉਂਦੀ ਨਹੀਂ ਕਹਤਾ ਹੋ ਵੀ ਅੱਡ ਹੋ ਜਾ, ਤਾਂ ਹੀ ਕਹਿੰਦਾ ਅੱਡ ਹੋਣਾਗਾ।
ਹਾਂ।
ਆਹ ਦੇਖ ਲੈ, ਅੱਡ ਹੋਣ ਦੀਆਂ ਗੱਲਾਂ ਕਰੀ ਜਾਂਦਾਗਾ।
ਨਾ ਮੇਰੀ ਗੱਲ ਸੁਣ, ਤੁਹਾਡੇ ਵਿਆਹਾਂ ਤੇ ਮੈਂ ਕਦੇ ਰੌਲਾ ਪਾਇਆ ਸੀ? ਬਲਕਿ ਖਰਚਾ ਵੀ ਕੀਤਾ, ਕੰਮ ਵੀ ਕਰਿਆ। ਉਹ ਮੈਂ ਤਾਂ ਤੁਹਾਡਾ ਖਰਚਾ ਵੀ ਨਹੀਂ ਕਰਾਇਆ।
ਉਹ ਸਾਡੀਆਂ ਉਮਰਾਂ ਸੀ ਵਿਆਹ ਕਰਾਉਣ ਦੀਆਂ, ਤੇਰੀ ਉਮਰ ਨਹੀਂ ਹੈਗੀ ਕੋਈ।
ਹਾਂ ਹਾਂ, ਮੇਰੀ ਉਮਰ ਹੀ ਨਹੀਂ ਕਿਉਂ, ਮੈਂ ਕਿਹੜਾ ਵਿਆਹ ਨਹੀਂ ਕਰਾ ਸਕਦਾ?
ये फिर क्या हुआ, अगर इसने शादी करा ली तो आपको क्या जलन होती है?
ਹਾਂ
ਨਹੀਂ ਤੂੰ ਫੇਰ ਬੋਲੀ ਜਾਂਦੀ ਆ।
ਮੈਨੂੰ ਜਲਨ ਜੁਲਨ ਕੁਛ ਨਹੀਂ ਭੈਣੀ, ਉਮਰ ਵੀ ਦੇਖੀ ਦੀ ਇਹਦੀ 60 ਸਾਲ, ਤੇਰੀ 30 ਸਾਲ, ਕਿੰਨਾ ਫਰਕ ਹੈ?
ਹਾਂ।
ਨਹੀਂ ਤੂੰ ਦੇਖਿਆ ਨਹੀਂ ਇਹ ਕੁਛ, ਧੌਲਾ ਝੱਟਾ ਤਾਂ ਚਿੱਟਾ ਹੋਇਆ ਪਿਆ ਇਹਦਾ। ਸ਼ਰਮ ਕਰ ਲੈ, ਬੰਦਾ ਕ ਬੰਦਾ ਦੇਖ ਕੇ ਵਿਆਹ ਕਰਾਈਦਾ ਹੁੰਦਾ। ਐ ਥੋੜੀ ਆ ਵੀ ਜਿਹਦੇ ਨਾਲ ਲੱਗੀ ਗੱਲੀ ਉਸੇ ਨਾਲ ਤੁਰ ਚੱਲੀ। ਮੂੰਹ ਚੱਕ ਕੇ ਆ ਗਈ ਇਹਦੇ ਮਗਰ।
ਉਹ ਭਰਜਾਈ, ਇਹ ਮੂੰਹ ਚੱਕ ਕੇ ਨਹੀਂ ਆਈ, ਕਰੇਵਾ ਭਰਾ ਹੈ, ਕਰੇਵਾ। ਪੂਰੇ ਲਿਖਤ ਲਿਖਿਆ ਕੀਤੀ ਹੈ, ਪੂਰੇ ਗਵਾਹ ਨੇ ਮੇਰੇ ਨਾਲ।
ਉਹ 50,000 ਰੁਪਏ ਤੇਰੇ ਵਿਚੋਲੇ ਨੇ ਲੈਤਾ ਹੋਊਗਾ, ਹੈ ਲੱਖ ਰੁਪਏ ਦੇ ਪਿਓ ਨੇ ਲੈਤਾ ਹੋਊਗਾ।
ਪਿਓ ਨੇ।
भैया, मेरी बात सुनो।
ਮੈਂ ਤੇਰਾ ਭਈਆ ਭੁਈਆ ਕੋਈ ਨਹੀਂ ਲੱਗਦਾ, ਭਈਏ ਤੇਰੇ ਉਹ ਹੋਣਗੇ।
दीदी, मेरे माँ बाबूजी ने नहीं कुछ लिया, उन्होंने ना सरदार अच्छा लगा, इसके साथ हमारी शादी कर दी, तभी हम आए हैं।
ਹਾਂ,
ਹਾਂ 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 ਹਾਂ, ਤੂੰ ਤਾਂ ਕਹੇਂਗਾ ਹੀ ਚੋਰੇ।
ऐसे नहीं मुंह उठा कर आए। हाँ,
ਹਾਂ, ਹੋਰ ਇਹਨੂੰ ਤਾਂ ਫੁੱਲ ਲਮਕ ਦੀ ਗੁਲਾਬ ਦੇ, ਤਾਂ ਤੇਰੇ ਪਿਓ ਨੇ ਮੂੰਹ ਚੱਕ ਕੇ ਤੋਰਤਾ ਤੈਨੂੰ ਇਹਦੇ ਨਾਲ।
इसमें देखो ना क्या कमी है, कितने सुंदर है।
ਗੱਲ ਸੁਣ ਲੈ ਮੇਰੀ। ਹਾਂ ਹਾਂ, ਠੀਕ ਹੈ, ਗੱਲ ਸੁਣ ਲੈ। ਸੱਤ
ਸੁੰਦਰ ਗਾਂ ਸਲਮਾਨ ਖਾਨ ਦਾ ਪਿਓ ਲੱਗਦਾ ਇਹ। ਸੁੰਦਰ ਹੈ, ਸੁੰਦਰ ਹੈ। ਹਾਂ ਦੇਖ ਕੀ ਲੱਛਣ ਫੜੇ ਨੇ। ਮੈਂ ਕਹਿੰਦੀ ਹਾਂ ਜੀ ਭਕਾਈ ਨਾ ਮਾਰੋ, ਦੀਦੀ ਨੂੰ ਤਾਂ ਵੀਰ ਜੀ ਨੂੰ ਆ ਜਾਣ ਦੋ, ਇਹਨਾਂ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ।
ਫਾਇਦਾ ਫਾਇਦਾ ਕੀ, ਕਾਹਦਾ ਫਾਇਦਾ ਹੈ? ਨਾਲੇ ਸਤਨਾਮ ਨੇ ਗੱਲ ਕਰਾਈ ਸੀ, ਉਹ ਜਿੰਨੇ ਬੰਦੇ ਸੀ ਸਤਨਾਮ ਦੇ ਮੂਹਰੇ ਬੰਦੇ ਸੀ, ਪੰਜਾਬੀ ਬੰਦੇ ਸੀ, ਸਾਰਿਆਂ ਨੇ ਪੂਰੀ ਗੱਲਬਾਤ ਕਰੀ ਹੈ ਨਾ ਇਹ।
ਸਤਨਾਮ ਦਾ ਤਾਂ ਬੇੜਾ ਬੈਠਾ ਰੁੜ ਜਾਣਾ ਦਾ, ਸਾਡੀਆਂ ਜੜਾਂ 'ਚ ਬਹਿ ਗਿਆ ਦਾਤੀਆਂ ਮਾਰਨ। ਪਤਾ ਨਹੀਂ ਕੰਜਰ ਦਾ ਕੀ ਮਾੜਾ ਕੀਤਾ। ਮੈਂ ਤਾਂ ਕਹਿੰਦੀ ਆ ਬੇੜਾ ਬਹਿ ਜੇ।
ਭਰਜਾਈ, ਤੂੰ ਮੇਰਾ ਮੂੰਹ ਨਾ ਖੁਲ੍ਹਾ, ਮੈਂ ਚੰਗਾ ਨਹੀਂ ਲੱਗਦਾ ਤੈਨੂੰ ਕੁਛ ਕਹਿੰਦਾ। ਤੂੰ ਸਤਨਾਮ ਨੂੰ ਕਿਵੇਂ ਮਾੜਾ ਕਹਿ ਦੇਂਗੀ? ਉਹਨੇ ਮੇਰਾ ਘਰ ਬੰਨਤਾ।
ਦੇਖ ਲੈ, ਦੇਖ ਲੈ, ਪਹਿਲਾਂ ਕਿੰਨੀ ਮਿੱਠੀ ਜ਼ਬਾਨ ਸੀ, ਭਰਜਾਈ ਭਰਜਾਈ ਕਰਦਾ ਸੀ, ਜੀ ਜੀ ਕਰਦੇ ਦਾ ਮੂੰਹ ਥੱਕਦਾ ਸੀ। ਆ ਆ ਗਈ ਮਗਰ ਨੀਂਗਰੀ, ਹੁਣ ਲੱਗ ਗਿਆ ਕਰਨ, ਆਖੇ ਮੇਰਾ ਮੂੰਹ ਨਾ ਖੁਲ੍ਹਾ, ਮੂੰਹ ਨਾ ਖੁਲ੍ਹਾ।
ਬਸ ਫਿਰ ਹੈ ਤਾਂ ਹੈ ਸਹੀ, ਫਿਰ ਹੁਣ ਸਾਨੂੰ ਕਾਹਨੂੰ ਬੁਲਾਉਂਦੇ ਹੋ? ਸਾਨੂੰ ਬਸਣ ਰਸਣ ਦਿਓ।
ਉਹ ਜਿਹੜੀ ਤੂੰ ਸਤਨਾਮ ਦੀ ਗੱਲ ਕਰਦਾ ਨਾ, ਉਦੋਂ ਤਾਂ ਤੇਰਾ ਘਰ ਵਸਾਇਆ ਨਹੀਂ ਜਦੋਂ ਤੇਰੀ ਉਮਰ ਸੀ, ਹੁਣ ਬੁੱਢੀ ਉਮਰੇ ਘਰ ਵਸਾਉਣਾ ਸੀ ਉਹਨੇ।
ਹਾਂ, ਸੋਨੂੰ ਤਾਂ ਦੁੱਖ ਹੋ ਗਿਆ ਨਾ, ਮੇਰਾ ਘਰ ਬਸ ਗਿਆ। ਕੋਈ ਗੱਲ ਨਹੀਂ ਭਾਗਵਾਨੇ, ਇਹਨਾਂ ਦਾ ਗੁੱਸਾ ਨਾ ਕਰ, ਆਪਾਂ ਤਾਂ ਇੱਥੇ ਹੀ ਰਹਾਂਗੇ।
ਫਿਰ ਤੂੰ ਮੇਰੀ ਗੱਲ ਸੁਣ ਲੈ ਯਾਰ, ਸਾਨੂੰ ਦੋਨਾਂ ਨੂੰ ਕਰਦੀ ਅੱਡ, ਉਹਨਾਂ ਨਾਲ ਰਹਿਣਾ ਰਹਿ ਜੀ ਬਸ, ਸਿੱਧੀ ਗੱਲ ਹੈ।
ਮੈਂ ਕਦੋਂ ਕਹਿਣਾ? ਮੈਂ ਤਾਂ ਕਹਿਣਾ ਆ ਜਾਣ ਦੇ ਅਵਤਾਰ ਨੂੰ, ਆਪਾਂ ਬਹਿ ਕੇ ਰਾਏ ਕਰ ਲਾਂਗੇ, ਬਸ ਅੱਡ ਹੋ ਜਾਂਗੇ।
ਮੇਰੀ ਗੱਲ ਸੁਣ ਲੈ, ਅੱਡ ਹੋਣਾ ਨਾ ਘਰ ਚੋਂ ਹਿੱਸਾ ਨਹੀਂ ਮਿਲਣਾ।
ਚੱਲ ਫਿਰ ਉਹਨੂੰ ਆ ਜਾਂਦੇ।
ਤੁਹਾਡੀ ਜ਼ਮੀਨ ਆ ਨਾ, ਜ਼ਮੀਨ ਰੱਖ ਲਿਓ ਬੇਸ਼ੱਕ, ਘਰ ਚੋਂ ਅਸੀਂ ਕੁਛ ਨਹੀਂ ਦਿੰਦੇ।
ਹਾਂ, ਕੋਈ ਨਹੀਂ, ਉਹ ਤਾਂ ਪੰਚਾਇਤ ਦੱਸੂ ਵੀ ਮੈਂ ਵੀ ਇਸ ਘਰ ਦਾ ਹੀ ਜੰਮਿਆ ਜਾਇਆ ਮੇਰਾ ਵੀ।
ਪੰਚਾਇਤ ਚੌਰਿਆ ਤੇਰੇ ਮੂੰਹ 'ਚ ਹੱਥ ਦਊਗੀ ਵੀ ਜਦ ਉਮਰ ਸੀ ਉਦੋਂ ਕਰਾ ਲੈਂਦਾ, ਚਾਹੇ ਐ ਜਿਓ ਲੈ ਆਉਂਦਾ ਉਦੋਂ।
ਕੋਈ ਨਹੀਂ,
ਚੌਰਿਆ ਹੁਣ ਦੇਖ ਵੀ ਲੈ ਵੀ ਟਾਈਮ ਕਿਹੜਾ।
ਕੋਈ ਨਹੀਂ, ਕੋਈ ਨਹੀਂ। ਜੇ ਹੁਣ ਮੇਰੀ ਉਮਰ ਵੱਡੀ ਹੋ ਗਈ ਤਾਂ ਮੈਂ ਵਿਆਹ ਨਹੀਂ ਕਰਾ ਸਕਦਾ।
ਹਾਂ
ਭਰਜਾਈ, ਸੋਡੇ ਭਾਂਡੇ ਧੋਂਦਾ ਫਿਰਾਂ।
ਨਾਲੇ ਮੈਂ ਡੰਗਰ ਪਸ਼ੂ ਮੈਂ ਬਣਾਏ ਨੇ ਆਪਦੇ ਕਮਾਈ ਦੇ ਨਾਲ, ਹੈ ਤੈਨੂੰ ਉਹਦੇ ਚੋਂ ਕੁਛ ਨਹੀਂ ਮਿਲਦਾ।
ਠੀਕ ਹੈ। ਹਾਂ, ਠੀਕ ਹੈ।
ਹਾਂ ਠੀਕ ਆ ਫਿਰ ਯਾਰ, ਜਿਹੜੀ ਗੱਲ ਆ ਤਾਂ ਗੱਲ ਹੈ ਯਾਰ।
ਹਾਂ, ਇਹਨੂੰ ਇਹਨੂੰ ਵੀ ਕਹਿੰਦਾ ਫਿਰਦਾ ਉਹ।
ਜਦੋਂ ਮਾਂ ਮਰ ਗਈ ਸੀ, ਤੈਨੂੰ ਨਿੱਕੇ ਜਿਹੇ ਨੂੰ ਛੱਡਿਆ ਕੰਜਰਾ, ਤੈਨੂੰ ਮੈਂ ਕਿਵੇਂ ਪਾਲਿਆ ਮੈਨੂੰ ਪੁੱਛ ਕੇ ਦੇਖ। ਤੇਰੇ ਚੱਕਰਾਂ 'ਚ ਨਹੀਂ ਮੈਂ ਵਿਆਹ ਕਰਾਇਆ।
ਮੈਂ ਤੇਰੀ ਉਸੇ ਇੱਜ਼ਤ ਦੇ ਨਾਲ ਤਾਂ ਮੈਂ ਤੇਰੀ ਉਹ ਕਰ ਦਾਂਗਾ, ਹੈ ਇੱਜ਼ਤ ਤੈਨੂੰ ਕਰਾਉਣੀ ਨਹੀਂ ਆਉਂਦੀ ਮੇਰੇ ਤੋਂ।
ਹਾਂ ਹਾਂ, ਅੱਜ ਤੂੰ ਮੈਨੂੰ ਸ਼ਾਬਾਸ਼ ਦਿੰਦਾ। ਹਾਂ,
ਬੇ ਬੱਸ ਕਰ, ਮੇਰਾ ਤਾਂ ਸਿਰ ਦੁਖਣ ਲੱਗ ਗਿਆ ਭਾਈ। ਇਹ ਤਾਂ ਪਤਾ ਨਹੀਂ ਕੀ ਖਾਂਦੇ ਨੇ, ਬੋਲੀ ਜਾਂਦੇ ਚਾਬਰ ਚਾਬਰ। ਸਾਡੇ ਅੱਖਾਂ ਤੋਂ ਪਰਾਂ ਹੋ ਜਾਓ, ਇੱਥੇ ਬੈਠਣ ਦੀ ਲੋੜ ਨਹੀਂ।
ਐ ਕਿਵੇਂ? ਕੋਈ ਗੱਲ ਨਹੀਂ, ਮੈਂ ਵੀ ਇਸ ਘਰ ਦੀ ਹਾਂ, ਅਸੀਂ ਪੰਚਾਇਤ ਇਕੱਠੀ ਕਰਾਂਗੇ, ਆਉਣ ਦੇ ਅਵਤਾਰ ਨੂੰ ਅੱਜ।
ਹਾਂ, ਦੇਖਦੀ ਆ ਕਿਹੜੀ ਪੰਚਾਇਤ ਆਉਂਦੀ ਆ ਤੁਹਾਡੀ।
ਚੱਲ
ਚਲ ਉਹਨੂੰ ਆ ਜਾਣ ਦੇ ਯਾਰ।
चलो सरदार जी, हम अंदर जाते हैं,
ਕਿਰਨਾ ਰਾਣੀ, ਚੱਲ ਅੰਦਰ ਆਪਾਂ। ਹਾਂ
ਹਾਂ, ਚੱਲ ਰਾਣੀ ਅੰਦਰ,
बोली जाने दो।
ਹਾਂ ਹਾਂ।
ਤੇ ਵਗ ਜਾ, ਵਗ ਜਾ ਅੰਦਰ, ਖੁੱਡਾ ਕਰਾ ਦਿੰਦੇ ਆ, ਅੰਦਰ ਬੈਠ ਜਾ। ਕਿਵੇਂ ਕਰਦੀ ਆ ਮੇਰੇ ਪਿਓ ਦੀ ਕੁਛ ਲੱਗਦੀ। ਹਾਂ।
ਨਾਲੇ ਬੈੱਡਾਂ ਤੇ ਫੁੱਲ ਲਾ ਲਿਓ ਆਪਦੇ ਬੈਠਣ ਨੂੰ।
ਉਹੀ ਨਾ ਬਾਹਲਾ ਬੋਲਿਆ ਕਰ, ਸਾਰਿਆਂ ਦੇ ਸਾਹਮਣੇ ਬੇਇੱਜ਼ਤੀ ਕਰ ਦਿੰਦੇ ਹੋ।
ਉਹ ਮੈਂ ਤਾਂ ਤੈਨੂੰ ਐਂ ਕਹਿਣਾ, ਜਦੋਂ ਸੂਟ ਲੈਣੇ ਹੁੰਦੇ ਹੋ, ਉਦੋਂ ਹੀ ਧਿਆਨ ਨਾਲ ਲੈ ਲਿਆ ਕਰੋ। ਮੁੜ ਕੇ ਆ ਦੇਖ ਲੈ, ਤੇਰੇ ਇੱਕ ਸੂਟ ਬਦਲਣ ਸਾਰਾ ਦਿਨ ਲੰਘ ਗਿਆ।
ਸੂਟ 'ਚ ਝਿਰਖੀ ਸੀ, ਸੂਟ ਖਰਾਬ ਸੀ ਮੇਰਾ।
ਉਹ ਕੀ ਸੂਟ ਖਰਾਬ ਸੀ? ਸੂਟ ਤਾਂ ਤੁਹਾਡੇ ਘਰੇ ਵੀ ਖਰਾਬ ਹੋਈ ਜਾਂਦੇ ਨੇ। ਉਹ ਜਿਹੜੀ ਲਿਆ ਕੇ ਬਿਠਾਤੀ ਤੁਸੀਂ ਭਈਆ ਰਾਣੀ।
ਓਹੋ ਗੱਗੇ, ਉਹ ਤਾਂ ਵਧੀਆ ਹੋਇਆ।
ਉਹ ਕੀ ਵਧੀਆ ਹੋਇਆ ਇਹ ਚ? ਵਧੀਆ ਕੀ ਹੈ? ਵਧੀਆ ਵਾਲੀ ਗੱਲ ਕੀ ਹੈ ਇਹਦਾ ਦੱਸ।
ਓਹੋ
ਲੈ ਉਹਦਾ ਘਰ ਬਸ ਗਿਆ, ਹੋਰ ਦੱਸ ਕੀ ਵਧੀਆ ਹੋਵੇ।
ਉਹਦੇ ਇਸ ਉਮਰ 'ਚ ਘਰ ਵਸਣਾ ਸੀ, ਉਹ ਤਾਂ ਤੁਸੀਂ ਕਰਾਇਆ ਨਹੀਂ।
ਵੇ ਸਿਆਣੇ ਕਹਿੰਦੇ ਹੁੰਦੇ, ਜਦੋਂ ਧੁਰੋਂ ਸੰਜੋਗ ਆਉਣ ਲਿਖੇ ਵੇ, ਉਦੋਂ ਜਾ ਕੇ ਰਿਸ਼ਤਾ ਹੁੰਦਾ ਹੁੰਦਾ।
ਉਹ ਮੈਨੂੰ ਐ ਹਾਸੀ ਆਉਂਦੀ ਐ ਵੀ ਭੈਣ ਨੀ ਸੰਜੋਗ ਉਹਦੇ ਭਈਆ ਰਾਣੀ ਨਾਲ ਲਿਖੇ ਸੀ। ਜੇ ਸੰਜੋਗ ਹੀ ਲਿਖੇ ਸੀ, ਤੁਸੀਂ ਵੀ ਆਪਦੇ ਘਰ ਕੰਨੀ ਕਰਾ ਦਿੰਦੇ ਕਿਸੇ ਪਾਸਿਓਂ।
ਵੇ ਇਹ ਲਿਖਤ ਹੁੰਦੀ ਐ।
ਓਹੋ ਗੱਗੇ, ਅਸੀਂ ਤਾਂ ਬਥੇਰਾ ਜ਼ੋਰ ਲਾਇਆ ਸੀ, ਹੁਣ ਤੈਨੂੰ ਕਹੀ ਤਾਂ ਜਾਣਾ ਵੀ ਸੰਜੋਗ ਹੀ ਉਹਦੇ ਨਾਲ ਸੀ ਉਹਦੇ।
ਆ ਉਹਦੇ
ਹਾਂ, ਨਾਲੇ ਇਸ ਉਮਰੇ ਸੀ, ਰੱਬ ਦੀਆਂ ਕਰਨੀਆਂ ਨੂੰ ਕੌਣ ਮੋੜ ਸਕਦਾ? ਜਿਵੇਂ ਉਹਦੇ ਕਰਮਾਂ 'ਚ ਸੀ ਹੋ ਗਿਆ, ਆਪਾਂ ਨੂੰ ਵੀ ਮੰਨਣਾ ਚਾਹੀਦਾ ਭਾਣਾ।
ਉਹ ਭਾਣਾ ਮੰਨਣਾ ਚਾਹੀਦਾ। ਹਾਂ ਭਾਈ, ਚਲੋ ਭਾਈ, ਹਾਂ ਭਾਈ, ਲੋਕਾਂ ਨੂੰ ਵੀ ਦੱਸੋ ਵੀ ਭਾਣਾ ਮੰਨਣਾ ਚਾਹੀਦਾ ਵੀ ਸਾਡੇ ਘਰੇ ਭਈਆ ਰਾਣੀ ਆਈ ਹੈ। ਹਾਂ ਭਾਈ, ਭਾਣਾ ਮੰਨੋ ਬਸ, ਤੁਸੀਂ ਵੀ ਭਈਆ ਰਾਣੀ ਲਿਆਓ, ਭਾਣਾ ਮੰਨੋ।
ਵੇ ਤੂੰ ਕਿਉਂ ਤਮਾਸ਼ਾ ਬਣਾਈ ਜਾਂਦਾ ਗੱਲ ਦਾ, ਹੈ?
ਇਹ ਤਮਾਸ਼ਾ ਤੁਸੀਂ ਬਣਾਇਆ, ਮੈਂ ਨਹੀਂ ਬਣਾਇਆ।
ਔਰ ਐਂ ਕਰਕੇ ਤਮਾਸ਼ੇ ਹੀ ਹੁੰਦੇ ਹੁੰਦੇ ਆ ਕਾਕਾ।
ਨਾਲੇ ਮੇਰੀ ਗੱਲ ਸੁਣ ਲਓ, ਜੇ ਤੁਹਾਨੂੰ ਇਹ ਗੱਲ ਲੱਗਦਾ ਨਾ ਤਮਾਸ਼ਾ ਮੈਂ ਕਰਦਾ, ਹੁਣ ਮੈਂ ਤੁਹਾਨੂੰ ਤਮਾਸ਼ਾ ਕਰਕੇ ਦਿਖਾਊਂਗਾ।
ਕੀ ਕਰੇਂਗਾ ਤੂੰ? ਕੀ ਤਮਾਸ਼ਾ ਕਰੇਂਗਾ?
ਤਮਾਸ਼ਾ ਇਹੀ ਕਰੂੰਗਾ ਬਸ ਵੀ ਭਾਈ ਮੈਨੂੰ ਕਰ ਦੋ ਅੱਡ, ਜੇ ਤੁਹਾਡੇ ਨਾਲ ਰਹਿੰਦਾ ਹੋ ਰਹੀ ਚੱਲੇ, ਮੈਨੂੰ ਕੋਈ ਟੈਨਸ਼ਨ ਨਹੀਂ।
ਅਸੀਂ ਤਾਂ ਨਹੀਂ ਭਾਈ ਉਹਨੂੰ ਧੱਕਾ ਦੇ ਸਕਦੇ। ਨਾਲੇ ਜੇ ਤੂੰ ਅੱਡ ਹੋਣ ਦੀਆਂ ਗੱਲਾਂ ਕਰਦਾ ਹੀ ਐ, ਕਰ ਦੋ ਜੀ, ਜਿਹਦੇ ਹੋਣਗੇ ਉਹਦੇ ਹੀ ਅੱਡ ਹੋਣਗੇ।
ਹਾਂ, ਨਾਲੇ ਗੱਗੇ ਆਇਆ, ਇੰਨੇ ਚਿਰਾਂ ਤੋਂ ਉਹ ਆਪਣੇ ਨਾਲ ਹੀ ਰਹਿੰਦਾ, ਹੁਣ ਉਹਨੂੰ ਅੱਡ ਕਿੱਥੇ ਕਰ ਦਈਏ, ਹੈਂ?
ਉਹ ਯਾਰ, ਮੈਨੂੰ ਨਾ ਲੋਕਾਂ ਤੋਂ ਬੇਸ਼ਰਮੀ ਆਉਂਦੀ ਆ, ਸਿੱਧੀ ਜੀ ਗੱਲ ਦੱਸਾਂ ਤੁਹਾਨੂੰ। ਸੋਨੂੰ ਆਉਂਦੀ ਨਹੀਂ, ਮੈਨੂੰ ਆਉਂਦੀ ਐ।
ਲੈ। ਤੈਨੂੰ ਕੱਲੇ ਨੂੰ ਬੇਸ਼ਰਮੀ ਆਉਂਦੀ ਆ? ਕੋਈ ਗੱਲ ਨਹੀਂ, ਉਹਦੇ ਸੰਜੋਗ ਸੀ, ਹੁਣ ਹੋ ਗਿਆ।
ਉਹ ਸੰਜੋਗ ਉਹਦੇ ਭਈਆ ਰਾਣੀ ਨਾਲ ਲਿਖੇ ਸੀ, ਐ ਤਾਂ ਦੱਸ।
ਲੈ।
ਓਹੋ, ਚੱਲ ਭਈਆ ਰਾਣੀ ਨਾਲ ਕਰਿਆ, ਗਲਤ ਕਰਿਆ, ਅਸੀਂ ਵੀ ਕਹਿੰਨੇ ਆ। ਪਤਾ ਨਹੀਂ ਉਹਨੂੰ ਕਿਹਨੇ ਪੁੱਠੀ ਮੱਤ ਦੇਤੀ ਵੀ ਤੂੰ ਉੱਥੋਂ ਕਰਾ ਲਿਆ। ਜੇ ਹੁਣ ਆਪਾਂ ਟਾਈਮ ਰਹਿੰਦੇ ਕਰ ਦਿੰਦੇ ਤਾਂ ਸ਼ਾਇਦ ਇਹ ਆ ਕਬੀਜ ਦਾ ਨਾ। ਉਦੋਂ ਜਦੋਂ ਮੈਂ ਕਹਿੰਦੀ ਸੀ, ਉਦੋਂ ਸਾਰਾ ਟੱਬਰ ਮੇਰੇ ਖਿਲਾਫ ਹੋ ਕੇ ਖੜ ਗਿਆ। ਨਹੀਂ ਮੈਂ ਤਾਂ ਕਰਾ ਦਿੰਦੀ ਹੁਣ ਨੂੰ।
ਉਹ ਭਾਬੀ, ਉਦੋਂ ਤੂੰ ਵੀ ਨਾ ਬਸ ਐ ਤਾੜੀਆਂ ਮਾਰਦੀ ਸੀਗੀ ਵੀ ਇਹਦਾ ਕਿਹੜਾ ਹੋਣਾ ਹੈਗਾ। ਹੁਣ ਜਦੋਂ ਉਹਨੇ ਕਰਾ ਲਿਆ।
ਚੱਲ ਗੱਗੇ, ਚੱਲ ਕੋਈ ਨਾ, ਜੇ ਹੁਣ ਹੋ ਗਿਆ, ਹੁਣ ਕੀ ਹੋ ਗਿਆ ਹੈ? ਫੇਰ ਕੀ ਹੋ ਗਿਆ? ਲੇਟ ਫੇਟ ਤਾਂ ਚੱਲਦੀ ਹੀ ਰਹਿੰਦਾ।
ਚੱਲ ਅੰਦਰ ਜਾ ਕੇ ਗੱਲ ਕਰਦੇ ਆਂ, ਦੇਖੀਏ ਕੀ ਕਹਿੰਦੇ ਆ।
ਹਾਂ, ਆ ਜਾਓ।
ਹੁਈ ਭਖੇ ਰਹਿੰਦੇ ਨੇਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਜਰੂਰ ਦੱਸਣਾ। ਇਹ ਵੀਡੀਓ ਮਨੋਰੰਜਨ ਦੇ ਨਾਲ ਨਾਲ ਇਹਦੇ ਵਿੱਚ ਕਈ ਕੰਮ ਦੀਆਂ ਗੱਲਾਂ ਕਰੀਆਂ ਗਈਆਂ ਨੇ ਜੋ ਸਾਡੇ ਸਮਾਜ ਦੇ ਵਿੱਚ ਚੱਲ ਰਹੀਆਂ ਨੇ। ਜਿਨ੍ਹਾਂ ਨੂੰ ਉਹ ਸਮਝ ਲੱਗੀਆਂ, ਉਹ ਕਮੈਂਟ ਦੇ ਵਿੱਚ ਜਰੂਰ ਦੱਸਿਓ। ਨਾਲੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਿਓ। ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ। ਤੁਹਾਡਾ ਆਪਣਾ ਚੈਨਲ Master khuddi।
ਆਪਣਾ ਚੈਨਲ Master Khuddi।